ਹਾਏ ਹਾਏ, ਨਹੀਂ ਚੱਕਰ ਹੀ ਆ ਗਿਆ ਭੱਜ ਕੇ। ਹੋ ਹੋ, ਹਾਏ।
ਮੈਨੂੰ ਬਚਾਉਣ ਦੀ ਬਜਾਏ ਮਾਂ ਜੀ ਆਪ ਇੱਥੇ ਲੁੱਕ ਕੇ ਬੈਠੇ ਆ। ਚਲਾਕ ਤੇ ਤੁਸੀਂ ਬੜੇ ਜੇ।
ਹਾਏ, ਹੋਰ ਕੀ ਕਰਦੀ? ਮੇਰੇ ਕੋਲ ਤਾਂ ਭੱਜਿਆ ਵੀ ਨਹੀਂ ਜਾਣਾ, ਮੇਰੇ ਮਗਰ ਚੜ ਜਾਂਦਾ ਤੇ ਮੇਰੇ ਸਿਰ 'ਚ ਡਾਂਗ ਮਾਰ ਦਿੰਦਾ, ਫੇਰ ਕੀ ਬਣਦਾ?
ਅੱਛਾ, ਤੇ ਮੇਰੇ ਵੱਜ ਜਾਂਦੀ ਤੇ ਗੱਲ ਕੋਈ ਨਹੀਂ ਸੀ, ਕਮ ਸੇ ਕਮ ਲਾਗੇ ਹੁੰਦੇ ਤੇ ਕਿਤੇ ਮੈਨੂੰ ਬਚਾ ਹੀ ਲੈਂਦੇ।
ਤੇਰੇ ਇੱਕ ਅੱਧੀ ਵੱਜ ਵੀ ਜਾਂਦੀ ਤੇ ਫਿਰ ਕੀ ਸੀ?
ਤੇ ਮੈਂ ਕਹਿੰਦੀ ਜੇ ਤੁਹਾਡੇ ਇੱਕ ਅੱਧੀ ਵੱਜ ਜਾਂਦੀ ਤੇ ਫੇਰ ਕਿਸੇ ਕੁੜੀ ਦਾ ਘਰ ਤੇ ਵਸ ਹੀ ਜਾਣਾ ਸੀ ਨਾ। ਪਰ ਕਿੱਥੇ, ਤੁਸੀਂ ਨਹੀਂ ਮੇਰਾ ਘਰ ਵਸਣ ਦੇਣਾ, ਸਾਰਾ ਸਿਆਪਾ ਹੀ ਤੁਹਾਡਾ ਜੇ ਉਹਦਾ।
ਨੀ ਤੇਰਾ ਸਿਆਪਾ ਹੈ ਸਾਰਾ, ਜਿਹੜਾ ਕੁੜਮਾ ਜੁੜਮਾ ਤੇ ਮੇਰੀਆਂ ਦੌੜਾਂ ਲਵਾਉਣ ਡਈ ਆ। ਗਿੱਟਿਆ ਗੋਡਿਆਂ ਤੇ ਅੱਗੇ ਨਹੀਂ ਮੇਰੇ ਕੋਲ ਤੁਰਿਆ ਜਾਂਦਾ, ਤੂੰ ਹੋਰ ਮੇਰੀਆਂ ਦੌੜਾਂ ਲਵਾਉਣ ਡਈ। ਮੈਂ ਤੈਨੂੰ ਆਖਿਆ ਨਾ ਜਾਈਏ।
ਮੈਂ ਤੁਹਾਨੂੰ ਇਹ ਕਿਹਾ ਸੀ ਕਿ ਲੁੱਕ ਕੇ ਇੱਧਰ ਨਾ ਆਇਓ, ਉਹਦੇ ਲਾਗੇ ਖਲੋਤ ਜਾਂਦੇ ਕਿਤੇ, ਉਹਨੂੰ ਕਿਤੇ ਸਮਝਾ ਲੈਂਦੇ ਮਾਸਾ।
ਆਹੋ ਸਮਝਦਾ ਸੀ, ਜਿੰਨੇ ਡਾਂਗ ਫੜੀ ਉਹ ਜ਼ਰੂਰ ਸਮਝਦਾ ਸੀਗਾ।
ਸਮਝਣਾ ਸੀ, ਡਾਂਗ ਉਹਨੇ ਜੇ ਮੇਰੇ ਮਾਰਨੀ ਸੀ ਨਾ, ਤੁਹਾਡੇ ਤੇ ਨਹੀਂ ਸੀ ਨਾ ਮਾਰ ਦੇਣੀ ਹੈਗੀ।
ਚੱਲ ਗਾਂ ਚੱਲੀਏ, ਹੁਣ ਮਨਪ੍ਰੀਤ ਨੂੰ ਪਤਾ ਲੱਗ ਜੇ।
ਕੱਲ ਉਹਦੇ ਨਾਲ ਗੱਲ ਕਰ ਲਓ, ਕੀ ਪਤਾ ਉਹ ਉਹਨੂੰ ਮਨਾ ਲੇ ਵੀ।
ਆਹੋ, ਉਹਦੇ ਅੱਗੇ ਮੇਰਾ ਜਲੂਸ ਕੱਢ, ਨਿਕਲ ਜਾ ਗਾਂ ਚੁੱਪ ਕਰਕੇ।
ਆਏ ਹਾਏ, ਇਹ ਪ੍ਰੀਤ ਤੇ ਪ੍ਰੀਤ ਦੀ ਮੰਮੀ ਇਹ ਕੀ ਘੁਸਰ ਘੁਸਰ ਕਰਨ ਡਈਆਂ ਇੱਥੇ? ਆਵਾਜ਼ ਮਾਰਦੀਆਂ।
ਕੁਝ ਖਾ ਕੇ ਮਰ ਜਾਣਾ ਤੁਹਾਡੇ ਸਿਰ ਚੜ ਕੇ, ਤੁਸੀਂ ਨਾ ਇੱਥੇ ਰਹਿਣ ਦਿਓ ਮੈਨੂੰ।
ਨਿਕਲ ਨਿਕਲ।
ਨੀ ਪ੍ਰੀਤ।
ਹੋ ਗਿਆ ਤੇਰਾ ਸਿਆਪਾ, ਲੱਗ ਗਿਆ ਹੀ ਉਹਨੂੰ ਪਤਾ।
ਆਜੋ ਹੁਣ ਚੁੱਪ ਕਰਕੇ। ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਕੀ ਗੱਲ, ਬੜਾ ਭੱਜੀਆਂ ਜਾਣ ਡੀਆਂ ਜੇ? ਸਤਿ ਸ਼੍ਰੀ ਅਕਾਲ।
ਉਹ ਨਹੀਂ ਨਹੀਂ, ਤੁਹਾਨੂੰ ਭੁਲੇਖਾ ਲੱਗਾ, ਮੈਂ ਤੇ ਵੇਖਣ ਦੀ ਸੀ ਉਹ ਕੀ ਬੱਸ ਆਉਣ ਡਈ, ਮੈਂ ਉਹ ਵੇਖਣ ਦੀ ਸੀ।
ਮੈਂ ਪਤਾ ਨਹੀਂ ਕੀ ਘੁਸਰ ਘੁਸਰ ਬਾਹਰ ਹੋਣ ਡਿਆ। ਆਜੋ।
ਨਹੀਂ ਨਹੀਂ, ਕੋਈ ਗੱਲ ਨਹੀਂ। ਮੰਮੀ ਬਹਿ ਜਾਓ।
ਹੈ ਨੀ, ਤੈਨੂੰ ਹੋ ਕੀ ਗਿਆ? ਤੂੰ ਤਾਂ ਇੱਥੇ ਬੱਸ ਬੱਸ ਕਰੀ ਜਾਂਦੀ, ਅੱਗੇ ਤਾਂ ਕਦੀ ਇੱਥੇ ਬੱਸ ਆਈ ਨਹੀਂ ਆ।
ਉਹ ਨਹੀਂ ਨਹੀਂ ਦੀਦੀ, ਤੁਹਾਨੂੰ ਭੁਲੇਖਾ ਲੱਗਾ ਵਾ। ਮੈਂ ਤੇ ਕਹਿਣ ਡਈ ਸੀ ਬਸ ਆਪਾਂ ਚੱਲੀਆਂ ਵਾਂ, ਚੱਲੀਆਂ ਵਾਂ, ਤੁਹਾਨੂੰ ਲੱਗਾ ਰੇ ਬੱਸ ਗਿਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਾ ਗੋਰੇ, ਪਾਣੀ ਲੈ ਕੇ ਆ। ਅੱਛਾ, ਤੇ ਕੀ ਗੱਲ ਆ, ਤੁਸੀਂ ਬੜੀਆਂ ਭੱਜੀਆਂ ਭੱਜੀਆਂ ਆਈਆਂ ਜੇ?
ਹਾਂਜੀ। ਉਹ ਨਹੀਂ ਨਹੀਂ, ਮੰਮੀ ਠੀਕ ਨਹੀਂ ਸੀ ਹੈਗੇ ਤੇ ਮੈਂ ਮੰਮੀ ਨੂੰ ਇੱਥੇ ਲੈ ਕੇ ਆਈ ਸੀ ਤੇ ਮੈਂ ਕਿਹਾ ਚੱਲ ਹੁਣ ਜਾ ਕੇ ਟੈਸਟ ਟੁਸਟ ਕਰਵਾ ਲਿਆਉਣੀ ਆ ਤੇ ਬਸ ਉਧਰ ਨੂੰ ਚੱਲੀਆਂ ਸੀ।
ਅੱਛਾ, ਠੀਕ ਆ, ਟੈਸਟ ਟੁਸਟ ਕਰਵਾਉਣ।
ਹਾਂਜੀ ਹਾਂਜੀ।
ਹੈ ਨੀ, ਵਿੱਕੀ ਤੇ ਸੱਚ ਤੈਨੂੰ ਲੈਣ ਗਿਆ ਸੀ, ਚਾਬੀਆਂ ਇੱਥੇ ਮੈਨੂੰ ਫੜਾ ਗਿਆ, ਆਂਦਾ ਮੈਂ ਸ਼ਾਮਾਂ ਨੂੰ ਆ ਜਾਣਾ, ਮੈਂ ਪ੍ਰੀਤ ਨੂੰ ਲੈਣ ਚੱਲਿਆ ਵਾਂ, ਤੇ ਮੁੜ ਕੇ ਉਹ ਦੋ ਹੀ ਤਿੰਨੀ ਦਿਨੀ ਬੋੜਿਆ, ਤੇ ਮੈਂ ਤੇ ਤੈਨੂੰ ਕਦੀ ਵੇਖਿਆ ਹੀ ਨਹੀਂ ਇੱਥੇ ਹੁਣ।
ਉਹ ਦੱਸਾਂ ਕੀ ਹੋਇਆ ਭਾਬੀ, ਗਏ ਤੇ ਮੈਨੂੰ ਲੈਣੇ ਸੀ ਪਰ ਮੰਮੀ ਠੀਕ ਨਾ ਹੋਣ ਕਰਕੇ ਫਿਰ ਮੈਂ ਰਹਿ ਪਈ ਸੀ।
ਕਿਤੇ ਝੂਠ ਝਾਟ ਨਹੀਂ ਮਾਰਦੀ ਕੋਈ ਤੂੰ?
ਹੋਰ ਮੈਂ ਭਲਾ ਝੂਠ ਕਿਹੜੀ ਗੱਲ ਪੁੱਛ ਮਾਰਨਾ ਆ? ਵੇਖ ਲਓ, ਪੁੱਛ ਲਓ ਮੰਮੀ ਨੂੰ, ਅਜੇ ਵੀ ਬੁਖਾਰ ਆ, ਵੇਖੋ ਕਿੱਦਾਂ ਤਪੇ ਪਏ ਆ, ਤੇ ਮੈਂ ਕਿਹਾ ਚੱਲ ਦਵਾਈ ਦਵਾ ਲਿਆਉਣੀ ਆ।
ਜੇ ਬੁਖਾਰ ਆ ਮੈਨੂੰ।
ਅੱਛਾ, ਤੇ ਕੀ ਗੱਲ, ਕਵਲ ਤੇ ਸੰਦੀਪ ਦਵਾਈ ਨਹੀਂ ਦਵਾਉਂਦੇ?
ਹਾਂਜੀ। ਉਹ ਨਹੀਂ ਨਹੀਂ ਨਹੀਂ, ਏਦਾਂ ਦੀ ਨਹੀਂ ਗੱਲ, ਭਾਬੀ ਦਾ ਵੀ ਤੁਹਾਨੂੰ ਪਤਾ ਟਾਈਮ ਚੱਲਣ ਡਿਆ ਵਾ ਤੇ ਫਿਰ ਮੈਂ ਕਿਹਾ ਚੱਲ ਕੀ ਉਹਨਾਂ ਨੂੰ ਇੰਨਾ ਕਸ਼ਟ ਦੇਣਾ ਵਾ, ਤੇ ਚੱਲ ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਲੈ ਜੰਨੀ ਆ। ਤੇ ਵੀਰ ਜੀ ਕਹਿੰਦਾ ਚੱਲ ਠੀਕ ਹੈ ਵੀ ਵਧੀਆ ਵਾ।
ਓਦਾਂ ਮੈਨੂੰ ਵਿੱਚ ਕੋਈ ਗੱਲ ਜਾਪਦੀ ਤੁਹਾਡੇ।
ਨਹੀਂ ਨਹੀਂ, ਕਿੱਦਾਂ ਦੀ ਗੱਲ?
ਕੱਲ ਮੈਨੂੰ ਇਹ ਲੱਭਣ ਡਈ ਵੀ ਤੂੰ ਤਾਂ ਕਿੰਨੇ ਦਿਨ ਹੋ ਗਏ ਨਾ ਤੂੰ ਇੱਥੇ ਕਿਤੇ ਦਿਖੀ ਨਾ ਕਿਤੇ ਤੂੰ ਆਈ। ਉਹ ਕੱਲਾ ਹੀ ਆ ਕੁੜੀ ਲੈ ਕੇ ਫਿਰਦਾ ਤੁਰਦਾ, ਮੈਂ ਵੇਹਨੀ ਉਹਨੂੰ।
ਨਹੀਂ ਭੈਣਾ, ਮੈਂ ਕੀ ਦੱਸਾਂ, ਕੁੜੀ ਤੇ ਕਿਤੇ ਮੇਰੇ ਆਖੇ ਨਹੀਂ ਲੱਗਦੀ। ਉਹਨੂੰ ਮੈਂ ਬਥੇਰਾ ਕਹਿੰਦੀ ਮੇਰੇ ਨਾਲ ਆ ਜਾ, ਉਹ ਪਰ ਮੰਨਦੀ ਨਹੀਂ ਆ। ਤੇ ਵਿੱਕੀ ਦੇ ਫਿਰ ਮਿਸਤਰੀ ਲੱਗੇ ਆ, ਤਾਂ ਕਰਕੇ ਫਿਰ ਤੁਹਾਨੂੰ ਪਤਾ ਵਾ ਅੰਦਰੇ ਅੰਦਰ ਰਹੀਦਾ, ਪਤਾ ਹੀ ਨਹੀਂ ਲੱਗਦਾ ਵੀ।
ਅੜੀਏ ਘਰ ਚ ਤੇ ਇੱਕ ਦਿਨ ਚੱਲ ਜੀਏ ਤੇ ਸਰਦਾ ਨਹੀਂ, ਤੈਨੂੰ ਤੇ ਅੱਜ ਕਿੰਨੇ ਦਿਨ ਹੋ ਗਏ ਆ ਗਈ ਨੂੰ।
ਉਹ ਚਲੋ ਕੋਈ ਗੱਲ ਨਹੀਂ, ਛੱਡੋ, ਤੁਸੀਂ ਦੱਸੋ ਹੋਰ ਭਾਜੀ ਦਾ ਆਇਆ ਫੋਨ?
ਹਾਂ, ਠੀਕ ਠਾਕ ਆ, ਵਧੀਆ।
ਅੱਛਾ ਅੱਛਾ, ਠੀਕ ਹੈ। ਚਲੀਏ ਫਿਰ ਮੰਮੀ ਆਪਾਂ?
ਚਲੋ।
ਹੈਂ?
ਪੀਤੀ ਓਦਾਂ ਤੇਰਾ ਚਿਹਰਾ ਉਤਰਿਆ ਉਤਰਿਆ ਜਿਹਾ ਵਾ, ਪਤਾ ਨਹੀਂ ਕਿਉਂ।
ਉਹ ਨਹੀਂ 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 ਦੀਦੀ, ਚਿਹਰਾ ਕਿਹੜੀ ਗੱਲ ਉਤਰਨਾ, ਬਸ ਉਦਾਂ ਹੀ। ਹਾਂਜੀ ਹਾਂਜੀ।
ਨਹੀਂ ਹੋਣੀ, ਇਹਨੂੰ ਸੱਚੀ ਗੱਲ ਦੱਸ ਦੇ, ਕਿਉਂ ਝੂਠ ਤੇ ਝੂਠ ਮਾਰੀ ਜਾਣ ਡਈ ਆ? ਜੇ ਇਹਨੂੰ ਦੱਸਾਂਗੇ ਕੁਛ ਤੇ ਫੇਰ ਕੋਈ ਮਸਲਾ ਹੋ ਸਕਦਾ ਹੱਲ ਹੋ ਜਾਵੇ। ਮੇਰੇ ਵੱਲ ਕੀ ਡੇਲੇ ਕੱਢਣ ਡਈ ਆ?
ਹੈ ਹੋਇਆ ਕੀ ਆ? ਕੋਈ ਸਮਝ ਨਹੀਂ ਆਉਂਦੀ ਤੁਹਾਡੀ।
ਹੋਣਾ ਕੀ ਆ, ਇਹਨੂੰ ਮੈਂ ਛੱਡਣ ਆਈ ਸੀ ਵਿੱਕੀ ਵੱਲ।
ਹਾਂ।
ਤੇ ਇਹਨੂੰ ਤੇ ਮੈਂ ਅੰਦਰ ਵਾੜ ਦਿੱਤਾ ਪਹਿਲਾਂ ਹੀ ਵੀ ਚੱਲ ਥੋੜਾ ਜਿਹਾ ਪੈਰ ਧਰਾ ਕਰ ਤੇ ਮੈਂ ਵੀ ਆ ਜਾਨੀ ਆ ਮਗਰ। ਤੇ ਭੈਣਾ ਇਹਦੇ ਮਗਰ ਏਡਾ ਪੈਪ ਲੈ ਕੇ ਮਗਰ ਚੜ ਗਿਆ ਇਹਦੇ, ਤੇ ਤਾਂ ਹੀ ਮੈਂ ਦੌੜ ਕੇ ਇੱਧਰ ਤੁਹਾਡੇ ਘਰ ਵੜੀ ਆਂਗੇ।
ਅੱਛਾ।
ਮਨਪ੍ਰੀਤ ਦੀਦੀ, ਮੈਂ ਸੱਚੀ ਤੁਹਾਡੇ ਨਾਲ ਉਦੋਂ ਦਾ ਝੂਠ ਹੀ ਬੋਲਣ ਡਈ ਆ। ਵਿੱਕੀ ਮੈਨੂੰ ਇੱਥੇ ਰੱਖਣ ਨਹੀਂ ਡਏ ਹੈਗੇ, ਮੈਨੂੰ ਕਹਿੰਦੇ ਘਰ 'ਚ ਪੈਰ ਨਾ ਪਾਈ। ਉੱਥੇ ਜਦੋਂ ਪਿੰਡ ਗਏ ਸੀ ਨਾ, ਥੋੜੀ ਗੱਲਬਾਤ ਹੋ ਗਈ ਸੀ ਸਾਡੀ ਦੋਵਾਂ ਜੀਆਂ ਦੀ, ਤੇ ਬਸ ਇਸੇ ਕਰਕੇ ਹੁਣ ਮੈਨੂੰ ਕਹਿੰਦੇ ਪਿੰਡ ਵੜਨੀ ਨਹੀਂ ਚਾਹੀਦੀ, ਤੇਰੀਆਂ ਮੈਂ ਲੱਤਾਂ ਤੋੜ ਦੇਣੀਆਂ ਈ।
ਕੁੜੀ ਨੂੰ ਜਾ ਕੇ ਚੁੱਕਿਆ ਆ, ਉਸੇ ਵੇਲੇ ਪੈਪ ਜਿਹਾ ਲੈ ਕੇ ਆ ਗਿਆ। ਮੈਂ ਤੇ ਦੌੜ ਆਈ ਐ ਨੂੰ, ਮੈਂ ਕਿਹਾ ਮੇਰੇ ਨਾਲ ਕਿਤੇ ਮਾਰਦੇ ਕੁੜਮਾਂ ਜੁੜਮਾਂ ਦੇ ਵਿੱਚ।
ਦੀਦੀ, ਹੁਣ ਤੁਸੀਂ ਬਸ ਇੱਕ ਇਸ ਮਸਲੇ ਦਾ ਹੱਲ ਕਰ ਸਕਦੇ ਜੇ, ਵੇਖ ਲਓ, ਪੈ ਲੈ ਕੇ ਨਾ ਜਿੱਦਾਂ ਵੀ ਮਰਜ਼ੀ ਕਰਕੇ ਸਾਡੀ ਸੁਲ੍ਹਾ ਕਰਾ ਦਿਓ। ਹਾਂ।
ਅੜੀਏ ਸੁਲਾ ਨੂੰ ਤਾਂ ਕੋਈ ਗੱਲ ਨਹੀਂ, ਮੈਂ ਕਰਾ ਦਿੰਨੀ ਆ। ਅੱਗੇ ਵੀ ਮਾਸੀ ਜੀ ਮੈਂ ਇਹਦੇ ਨਾਲ ਏਦਾਂ ਝੂਠ ਸੱਚ ਮਾਰ ਕੇ ਤੇ ਇਹਨੂੰ ਮੈਂ ਆਖਿਆ ਵੀ ਤੂੰ ਨਾ ਸੁਧਰ ਜਾ, ਸੁਧਰ ਜਾ, ਇਹ ਨਹੀਂ ਸੁਧਰੀ, ਇਹਨੇ ਸਗੋਂ ਉਲਟੇ ਇਲਜ਼ਾਮ ਲਾ ਛੱਡੇ ਮੇਰੇ ਉੱਤੇ।
ਉਹ ਨਹੀਂ ਨਹੀਂ ਦੀਦੀ, ਮੈਂ ਕਾਹਦੀ ਗੱਲੋਂ ਇਲਜ਼ਾਮ ਲਾਉਣੇ ਆ, ਬਸ ਉਹ ਤੁਹਾਨੂੰ ਪਤਾ ਥੋੜੀ ਜਿਹੀ ਗੁੱਸੇ ਨਾਰਾਜ਼ਗੀ ਵਿੱਚ ਬੋਲਿਆ ਜਾਂਦਾ ਵਾ, ਇਦਾਂ ਦੀ ਕੋਈ ਗੱਲ ਨਹੀਂ ਆ।
ਅੜੀਏ ਗੁੱਸੇ ਨਾਰਾਜ਼ਗੀ ਚ ਹੋਇਆ ਕਿਤੇ ਇੱਕ ਵਾਰੀ ਬੋਲ ਲਿਆ, ਕਿਤੇ ਦੋ ਵਾਰੀ ਬੋਲ ਲਿਆ, ਤੂੰ ਤਾਂ ਸੁਧਰਦੀ ਹੈ ਨਹੀਂ ਤੇ ਤੂੰ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦੀ।
ਚਲੋ ਮੰਮੀ, ਹੁਣ ਤੁਸੀਂ ਨਾ ਕਹੋ, ਚੱਲ ਕੋਈ ਗੱਲ ਨਹੀਂ, ਜੋ ਵਾਧਾ ਘਾਟਾ ਹੋ ਗਿਆ, ਹੁਣ ਗਾਂਹ ਤੋਂ ਨਹੀਂ ਮੈਂ ਸੱਚੀ ਨਹੀਂ ਹੋਣ ਦਿੰਦੀ, ਪੱਕਾ ਤੁਹਾਡੇ ਨਾਲ ਵਾਅਦਾ ਰਿਹਾ।
ਮੈਂ ਤੇ ਆਪ ਕਹਿਣ ਡਈ ਆ। ਇੱਕ ਵਾਰੀ ਆਪਣੇ ਘਰ ਆ ਜਾਵੇ ਫੇਰ ਚੱਲ ਇਹ ਸੁਧਰ ਜਾਏਗੀ, ਕਿਉਂ ਬਥੇਰੇ ਨੇ ਧੱਕੇ ਖਾ ਲਏ ਨੇ।
ਉਹ ਵੀ ਸੜਿਆ ਹੀ ਇਹਦੇ ਗਲ ਪੈਂਦਾ, ਇਹ ਕੰਮ ਨਹੀਂ ਚੰਗੇ ਕਰਦੀ।
ਚੱਲ ਇੱਕ ਵਾਰੀ ਮੇਰੀ ਭੈਣ ਸਮਝਾ ਸਮਝੂ ਉਹਨੂੰ।
ਇਹ ਧੱਕੇ ਖਾਂਦੀ ਆ ਆਪਣੇ ਕਰਤੱਬੀ। ਆਲੂ ਤਰੋ ਅੰਦਰ ਰੱਖੇ ਨਾ ਤੇ ਕੋਈ ਗੱਲ ਨਹੀਂ ਆ। ਤੇ ਆ ਜਿਹੜਾ ਮੇਰਾ ਮੁੰਡਾ ਹੀ ਉਹ ਨਾ, ਇਹ ਨਿੱਕੀ ਨਿੱਕੀ ਗੱਲ ਆਪਣੇ ਪਿਓ ਨੂੰ ਦੱਸਦਾ ਤੇ ਉਧਰੋਂ ਮੇਰੀ ਬੀਤੀ ਹੋ ਜਾਂਦੀ ਆ। ਸਾਥ ਦੇਣ ਨੂੰ ਤੇ ਤਾਂ ਮੈਂ ਦਿੰਦੀ ਆ, ਪਰ ਇਹ ਘਰ ਗਈ ਤਾਂ ਮੇਰਾ ਪੱਕਾ ਨਹੀਂ ਛੱਡਿਆ ਇਹਨੇ।
ਚਲੋ ਦੀਦੀ, ਗਲਤੀ ਹੋ ਗਈ, ਅੱਗੇ ਤੋਂ ਮੈਂ ਕੋਈ ਗੱਲ ਨਹੀਂ ਕਰਦੀ ਹੈਗੀ। ਬਾਕੀ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਆ, ਮੈਂ ਸੋਹਣੀ ਰੋਟੀ ਪਾਣੀ ਬਣਾਉਂਦੀ ਆ, ਸਾਰਾ ਕੁਝ ਵਧੀਆ ਹੀ ਕੰਮ ਕਰਦੀ ਆ, ਪਤਾ ਨਹੀਂ ਫਿਰ ਵੀ ਕਿਉਂ ਇਹ ਮੇਰੇ ਦੁਆਲੇ ਰਹਿੰਦੇ ਆ।
ਰੋਟੀ ਤੇ ਭਾਵੇਂ ਚਾਰ ਚਾਰ ਨਾਲ ਵੀ ਖਾ ਲਈਏ, ਆ ਜਿਹੜੀ ਹੈ ਨਾ ਇਹਨੂੰ ਅੰਦਰ ਰੱਖ।
ਚੱਲ ਉੱਠ ਮਨਪ੍ਰੀਤ, ਮੇਰੀ ਭੈਣ ਬਣ ਕੇ ਨਾ ਜਾ ਵਿੱਕੀ ਨੂੰ ਸਮਝਾ, ਜਾ ਜਾ ਆਪਣੇ ਘਰ ਵਸਣ ਰਸਣ ਕਿਤੇ।
ਆਪਾਂ ਇੱਥੇ ਬੈਠੀਆਂ ਰਹਿੰਦੀਆਂ, ਜੇ ਆਪਾਂ ਉੱਧਰ ਗਏ ਨਾ।
ਅਸੀਂ ਇੱਥੇ ਬਹਿੰਦੇ
ਜੇ ਆਖੋ ਨਾ ਇਹਦੇ ਮੂੰਹ ਨੂੰ, ਉਹ ਨਹੀਂ ਤੁਹਾਡੇ ਕਹਿਣ ਤੇ ਮੈਂ ਪੁੱਛ ਲੈਣੀ ਇੱਕ ਵਾਰੀ।
ਆਹ ਚੱਲ ਮੇਰੇ ਕਹਿਣ ਤੇ ਪੁੱਛ ਦੇ ਇੱਕ ਵਾਰੀ। ਚੱਲ ਮੇਰੀ ਧੀ ਆਪਣੇ ਘਰ ਵਸੇ ਰਸੇ।
ਤੇ ਥੋੜਾ ਜਿਹਾ ਇਹਨੂੰ ਵੀ ਸਮਝਾਇਆ ਕਰੋ ਨਾ,
ਕੋਈ ਨਹੀਂ, ਮੈਨੂੰ ਹੀ ਸਮਝਾਵਾਂਗੀ। ਉੱਠ ਜਾ ਹੋ ਕੇ ਆ।
ਇਹ ਕੰਮ ਨਹੀਂ ਚੰਗੇ ਕਰਦੀ।
ਹੇ ਵਾਹਿਗੁਰੂ ਮਹਾਰਾਜ, ਇੱਕ ਵਾਰੀ ਮੇਰੀ ਸੁਲ੍ਹਾ ਹੋ ਜੇ ਸਹੀ, ਬਾਅਦ ਚੋਂ ਨਹੀਂ ਮੈਂ ਤੁਹਾਡੇ ਕਦੀ ਵੀ ਮਗਰ ਲੱਗਦੀ। ਉਦੋਂ ਕਹਿੰਦੇ ਸੀ ਜਲੂਸ ਨਿਕਲਣਾ ਵਾ, ਉਹਦੇ ਨਾਲ ਮਨਪ੍ਰੀਤ ਨਾਲ ਗੱਲ ਨਾ ਕਰੀ। ਜੇ ਗੱਲ ਕੀਤੀ ਹੈ ਨਾ, ਕੋਈ ਨਾ ਕੋਈ ਤੇ ਹੱਲ ਨਿਕਲ ਹੀ ਜਾਣਾ ਨਾ। ਪਤਾ ਕਿੰਨੀ ਚੰਗੀ ਆ ਵਿਚਾਰੀ, ਵੇਖਿਓ ਸਹੀ, ਇਹਨੇ ਮੇਰੀ ਗੱਲ ਬਣਾ ਹੀ ਦੇਣੀ ਆ, ਨਹੀਂ ਤੇ ਤੁਸੀਂ ਤਾਂ ਕੋਈ ਕਸਰ ਨਹੀਂ ਸੀ ਛੱਡੀ ਹੈਗੀ।
ਨੀ ਹੱਲ ਦੀਏ ਬੇਬੇ, ਕਿਤੇ ਵਿੱਕੀ ਉੱਥੇ ਆਣ ਕੇ ਬੂਹੇ ਅੱਗੇ ਨਾ ਖਲੋ ਜਾਵੇ, ਉਹ ਨਾ ਹੋਏ ਸਾਡੇ ਕੋਲ ਕਿਸੇ ਪਾਸੇ ਭੱਜਿਆ ਵੀ ਨਾ ਜਾਏ। ਆ ਜਾ ਬਾਹਰ, ਨਹੀਂ ਤੇ ਗੇਟ ਮਾਰ ਲਈਏ। ਅੰਦਰ ਹੀ ਲੈਕਚਰ ਝਾੜੀ ਜਾਏਗੀ, ਬਾਹਰ ਤੇ ਵੇਖ ਕਿਤੇ ਤਮਾਸ਼ਾ ਨਾ ਲਾ ਦੇ ਵਿੱਕੀ।
ਆਹੋ ਮੰਮੀ, ਇਹ ਵੀ ਗੱਲ ਆ, ਉਹਦਾ ਦਿਮਾਗ ਜਿੱਦਾਂ ਦਾ ਖਰਾਬ ਹੋਇਆ ਪਿਆ ਨਾ, ਇਹ ਨਾ ਇੱਥੇ ਆ ਕੇ ਮੇਲਾ ਲਾ ਦੇ।
ਆਹ ਹੋਰ
ਕੁੰਡਾ ਮਾਰ ਲੋ ਨਾ, ਬਾਹਰ ਜਾ ਮਾਤਾ। ਮੈਂ ਕਿਹਾ ਵਾ ਇੱਥੇ ਸੁਣ ਜਾਣੀਆਂ ਸਾਰੀਆਂ ਗੱਲਾਂ, ਉਹ ਬਥੇਰਾ ਉੱਚੀ ਬੋਲਦਾ, ਐਡਾ ਲੰਮਾ ਉਹਦਾ ਸੰਘ ਵਾ।
ਦਿਸਣਾ ਨਹੀਂ ਇੱਥੋਂ ਕੁਛ, ਆਵਾਜ਼ ਹੀ ਸੁਣਨੀ ਆ।
ਹਾਏ ਹਾਏ, ਪਤਾ ਨਹੀਂ ਕਿਹੜੀ ਵਿੱਥ 'ਚ ਜਾ ਕੇ ਗੱਲਾਂ ਕਰਨ ਡੇ ਆ, ਕੱਖ ਨਹੀਂ ਸੁਣ ਡਿਆ ਹੈਗਾ।
ਚੱਲ ਕੋਈ ਨਹੀਂ,
ਪਤਾ ਨਹੀਂ ਹੁਣ ਕਿਹੜੇ ਭਾਅ ਬਣਨੀ ਆ। ਸੱਚੀ ਗੱਲ ਆ, ਡਰ ਜਿਹਾ ਹੀ ਆਈ ਜਾਣ ਡਿਆ ਵਾ ਜਿੰਨਾ ਤੱਕ ਮਨਪ੍ਰੀਤ ਦੀਦੀ ਆਉਂਦੀ ਨਹੀਂ ਆ।
ਚੱਲ ਵੇਖੀ ਜਾਂਦੀ, ਹੁਣ ਕੀ ਕਰਨੀ ਆ।
ਮੰਮੀ, ਆ ਵੀ ਦਿਨ ਵੇਖਣੇ ਪੈਂਦੇ ਆ ਸੀ, ਆਪਣੇ ਘਰ ਆ ਕੇ ਨਹੀਂ ਮੈਂ ਆਪਣੇ ਘਰ ਜਾ ਸਕਦੀ।
ਜੇ ਲੁਤਰੋ ਘੱਟ ਚਲਾਉਂਦੀ ਹੋ ਨਾ ਤੇ ਆਹ ਦਿਨ ਆਪੇ ਨਹੀਂ ਵੇਖਣੇ ਪੈਣੇ।
ਉਹ ਜਾਣ ਦੋ ਜਾਣ ਦੋ, ਹੁਣ ਮੇਰਾ ਮੂੰਹ ਨਾ ਖਲਾਇਓ ਇੱਥੇ। ਆਹੋ, ਲੁੱਤਰੋਂ ਘੱਟ ਚਲਾਉਂਦੀ ਆ।
ਸੱਚੀ ਗੱਲ ਕਰੋ ਨਾ।
ਹੁਣ ਉਹਨੇ ਆਹ ਗੱਲ ਕਹਿਤੀ ਤੇ ਹੁਣ ਉਹਦੇ ਮਗਰ ਹੀ ਲੱਗ ਜਾਓ। ਤੁਹਾਡੀ ਤੇ ਉਹ ਗੱਲ ਵਾ, ਜਿੰਨੇ ਲਾਈ ਗੱਲੀ ਉਹਦੇ ਨਾਲ ਹੀ ਉੱਠ ਚੱਲੀ। ਹੁਣ ਮਨਪ੍ਰੀਤ ਨੇ ਦੋ ਚਾਰ ਮੇਰੇ ਬਾਰੇ ਗੱਲਾਂ ਕੀ ਕਰ ਦਿੱਤੀਆਂ, ਹੁਣ ਤੁਸੀਂ ਉਹੀਓ ਗੱਲਾਂ ਕਰੀ ਜਾਂਦੇ ਜੇ।
ਤੇ
ਪਿਛਲੀਆਂ ਗੱਲਾਂ ਸਾਰੀਆਂ ਤੁਹਾਨੂੰ ਭੁੱਲ ਗਈਆਂ ਵਾਂ।
ਸੱਚੀ ਕਿਹਾ ਮਨਪ੍ਰੀਤ ਨੇ, ਸੱਚੀ ਕਿਹਾ ਆ, ਆਪਣਾ ਘਰ ਵੀ ਉਜਾੜਿਆ ਤੇ ਮੇਰਾ ਘਰ ਵੀ ਉਜਾੜ ਦਿੱਤਾ ਈ।
ਮਨਪ੍ਰੀਤ ਨੇ ਤੇ ਸੱਚ ਹੀ ਕਿਹਾ ਵਾ, ਜੇ ਮੈਂ ਮਨਪ੍ਰੀਤ ਨੂੰ ਤੁਹਾਡੀਆਂ ਗੱਲਾਂ ਦੱਸਣ ਲੱਗੀ ਨਾ, ਫੇਰ ਤੁਹਾਨੂੰ ਬੜੀ ਅੱਗ ਲੱਗਣੀ ਜੇ।
ਮੈਂ ਕੀ ਕੀਤਾ?
ਤੁਸੀਂ ਨਾ ਨਾ ਤੁਸੀਂ ਤੇ ਕੁਛ ਕੀਤਾ ਨਹੀਂ ਆ, ਤੁਸੀਂ ਤੇ ਚੰਗੇ ਹੁੰਦੇ ਨਾ ਤੇ ਆਹ ਕੁਛ ਹੋਣਾ ਹੀ ਨਹੀਂ ਸੀ। ਲੱਗਿਆ ਮੇਰੇ ਕੋਲ ਹੁਣ ਮੂੰਹ ਖਲਾਉਣ।
24 ਘੰਟੇ ਫੋਨ, 24 ਘੰਟੇ ਫੋਨ। ਧੀਆਂ ਨਹੀਂ ਵੱਸਦੀਆਂ ਜਿਹੜੀਆਂ ਪੇਕੇ ਜਾ ਕੇ ਗੱਲਾਂ ਕਰਨ।
ਆ ਜੇ।
ਹੈਂ? ਕੀ ਚਾਹੀਦਾ? ਆ ਕੀ?
ਆ ਇੱਥੇ ਚਾਹੀਦਾ।
ਕੀ ਚਾਹੀਦਾ?
ਆ ਵਾਲਾ ਚਾਹੀਦਾ ਇੱਥੇ।
ਕੀ ਆ ਇੱਥੇ?
ਆ ਉਹ ਚੰਗਾ।
ਅੱਛਾ, ਚਾਕਲੇਟ ਚਾਹੀਦੀ ਆ?
ਚੁੱਪ ਚਾਹੀਦਾ।
ਬਹੁਤ ਚਲਾਕ, ਬਹੁਤ ਚਲਾਕ ਹੋ ਗਿਆ ਤੂੰ ਬੁੱਗੇ।
ਉਹ ਚਾਚਾ।
ਚੱਲ ਠੀਕ ਆ, ਹਲੋ ਆ ਚਾਕਲੇਟ ਖਾਣੇ।
ਵਾਓ ਵਾਓ।
ਹਲੋ ਹਲੋ ਹਲੋ, ਆ ਲੋ, ਠੀਕ ਆ, ਚਲੋ ਖਾ ਲੋ। ਚਲੋ ਬਾਕੀ ਇੱਥੇ ਰੱਖਦਾ। ਇਦਾਂ ਕਰਾਂ, ਭਾਂਡੇ ਧੋ ਲਾਂ ਜਿਹੜੇ ਦੋ ਕੁ ਰਹਿ ਗਏ ਆ, ਬਾਅਦ ਚ ਵੇਖਦੇ ਹਾਂ ਕੋਈ ਹੋਰ ਕੰਮ।
ਵਿੱਕੀ, ਕੀ ਕਰਨ ਡਿਆ?
ਉਹ ਕੁਛ ਨਹੀਂ ਭਾਬੀ, ਆ ਦੋ ਕੁ ਭਾਂਡੇ ਸੀ, ਮੈਂ ਕਿਹਾ ਚੱਲ ਧੋ ਹੀ ਲੈਣਾ।
ਲਿਆ ਮੈਂ ਧੋ ਦਾਂ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ। ਤੁਸੀਂ ਕਿੰਨੇ ਕੁ ਦਿਨ ਧੋਗੇ ਦੱਸ? ਬੰਦਾ ਉਦਾਂ ਨਹੀਂ ਚੰਗਾ ਲੱਗਦਾ। ਨਾਲੇ ਦੋ ਕੁ ਤਾਂ ਭਾਂਡੇ ਆ, ਇਹ ਕਿਹੜੇ ਬਹੁਤੇ ਆ।
ਚਲ ਆ ਫੇ ਬਹਿ ਇੱਥੇ, ਇੱਕ ਤੇਰੇ ਨਾਲ ਗੱਲ ਕਰਨ ਆਈ ਹਾਂ।
ਕੀ ਗੱਲ ਹੋ ਗਈ ਆ?
ਹੈਂ ਵੇ, ਜੇ ਐਤਕੀ ਤੁਹਾਡੇ 'ਚ ਕੋਈ ਅਣਬਣ ਹੋਈ ਸੀ ਤੇ ਤੂੰ ਮੇਰੇ ਗਾੜੀ ਨਾਂ ਹੀ ਨਹੀਂ ਲਿਆ। ਤੇ ਅੱਗੇ ਜੇ ਕੋਈ ਮਾੜੀ ਮੋਟੀ ਹੁੰਦੀ ਸੀ ਤੇ ਤੂੰ ਮੇਰੇ ਗਾੜੀ ਨਾਂ ਲੈਣਾ ਹੁੰਦਾ ਸੀ, ਮੈਨੂੰ ਦੱਸਦਾ ਹੁੰਦਾ ਹਾਂ।
ਭਾਬੀ, ਕੀ ਦੱਸਾਂ ਮੈਂ ਤੈਨੂੰ, ਹੁਣ ਤਾਂ ਮੈਨੂੰ ਉਦਾਂ ਹੀ ਸ਼ਰਮ ਆਉਂਦੀ ਆ ਦੱਸਦੇ ਨੂੰ। ਇੱਕ ਅੱਧੀ ਵਾਰ ਹੋਵੇ ਗੱਲਬਾਤ ਤਾਂ ਚੱਲ ਕੋਈ ਗੱਲ ਨਹੀਂ, ਹੁਣ ਬਾਰ-ਬਾਰ ਬਾਰ-ਬਾਰ ਉਹੀ ਗੱਲਾਂ। ਨਾਲੇ ਹੁਣ ਤਾਂ ਜਿਹੜਾ ਵੱਡਾ ਸਿਆਪਾ ਪਿਆ ਆ ਨਾ, ਨਾ ਹੀ ਪੁੱਛੋ ਤਾਂ ਚੰਗੀ ਗੱਲ ਆ।
ਆਹ ਹੈ, ਏਡੀ ਵੀ ਕੀ ਗੱਲ ਹੋ ਗਈ ਆ ਜਿਹੜਾ ਏਡਾ ਹੀ ਵੱਡਾ ਤਗੜਾ ਸਿਆਪਾ ਪਾ ਕੇ ਬਹਿ ਗਏ ਜੇ?
ਅਸੀਂ ਕੀ ਬਹਿਣਾ ਆ ਭਾਬੀ, ਆ ਪ੍ਰੀਤ ਨੇ ਪਾਇਆ ਸਾਰਾ ਸਿਆਪਾ। ਗਈ ਸੀ ਆਪਣੇ ਉੱਥੇ ਪੇਕੇ ਕਿ ਮੇਰੀ ਮੰਮੀ ਨਹੀਂ ਠੀਕ, ਤੇ ਮੈਂ ਵੀ ਚੱਲ ਘਲਾਤੀ, ਪਰ ਉੱਥੇ ਜਾ ਕੇ ਮੈਨੂੰ ਕੀ ਪਤਾ ਵਾ ਇਹਨੇ ਆਹ ਸਿਆਪਾ ਪਾ ਦੇਣਾ। ਉੱਥੇ ਭਾਬੀ ਆਪਣੀ ਨਾਲ ਕਿਤੇ ਲੜ ਲੁੜ ਕੇ ਨਾ ਉਹਨੂੰ ਘਰੋਂ ਕੱਢਿਆ ਇਹਨਾਂ ਨੇ। ਬੜਾ ਫਸਾਦ ਪਿਆ ਭਾਬੀ ਉੱਥੇ, ਹੱਥੋਂ ਪਾਈ ਤੱਕ ਹੋ ਗਈ ਆ ਸੰਦੀਪ ਭਾਬੀ ਦੇ ਪੇਕਿਆਂ ਦੇ ਨਾਲ ਇਹਨਾਂ ਦੀ। ਤੇ ਇਹਨਾਂ ਮਾਵਾਂ ਧੀਆਂ ਨੇ ਝੂਠਾ ਨਾਟਕ ਉਹ ਕੀਤਾ ਆ, ਉਹ ਕੀਤਾ, ਆਪਣੇ ਆਪ ਨੂੰ ਪਤਾ ਨਹੀਂ ਸੱਟਾਂ ਪੇਟਾਂ ਲਾ ਕੇ। ਉਹ ਤਾਂ ਮੈਂ ਗਿਆ ਤੇ ਕਵਲ ਨੇ ਕੈਮਰੇ ਚੈੱਕ ਕੀਤੇ, ਸਾਰਾ ਕੁਝ ਵਿੱਚ ਸਾਫ਼-ਸਾਫ਼ ਆ ਗਿਆ ਕਿ ਇਹਨਾਂ ਮਾਵਾਂ ਧੀਆਂ ਨੇ ਨਾਟਕ ਕੀਤਾ ਵਾ। ਨਹੀਂ ਤੇ ਇਹਨਾਂ ਨੇ ਉਹਦੀਆਂ ਅੱਖਾਂ ਤੇ ਤਾਂ ਪੱਟੀ ਬੰਨ੍ਹ ਹੀ ਦਿੱਤੀ ਸੀ ਝੂਠ ਦੀ, ਤੇ ਮੇਰੇ ਵੀ ਲੱਗੀਆਂ ਸੀ ਪਰਦਾ ਪਾਉਣ। ਪਰ ਮੈਂ ਇਹਨਾਂ ਦੇ ਭਾਚੇ ਚ ਆਉਣ ਵਾਲਾ ਆ? ਹੁਣ ਵੇਖ ਲੈ, ਇੱਥੇ ਆਈਆਂ ਸੀ ਮਾਵਾਂ ਧੀਆਂ, ਚੰਗੀ ਮੈਂ ਦੌੜ ਲਵਾਈ ਆ ਇਸੇ ਗੱਲ ਤੋਂ ਹੀ।
ਦੌੜ ਕਿੱਥੇ ਲਵਾਈ? ਉਹ ਤੇ ਮੇਰੇ ਵੱਲ ਬੈਠੀਆਂ ਵਾ ਦੋਵੇਂ ਹੀ।
ਬੈਠੀਆਂ ਤਾਂ ਬੈਠੀਆਂ ਰਹਿਣ ਫਿਰ, ਉਹਨਾਂ ਨੂੰ ਸਾਫ਼-ਸਾਫ਼ ਜਾ ਕੇ ਕਹਿ ਦੇ ਭਾਬੀ ਕਿ ਬੰਦਿਆਂ ਵਾਂਗੂ ਇੱਥੋਂ ਨਿਕਲ ਜਾਣ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ। ਅੱਗੇ ਤਾਂ ਮੈਂ ਕੁਛ ਨਹੀਂ ਕਿਹਾ ਇਹਨੂੰ, ਮੈਂ ਇਹਦਾ ਸਿਰ ਸੁਰ ਪਾੜ ਦੇਣਾ ਹੀ।
ਵਿੱਕੀ, ਮੈਂ ਤਾਂ ਆਖਿਆ ਮਾੜੀ ਮੋਟੀ ਗੱਲ ਹੋਣੀ ਆ ਤੇ ਮੈਂ ਜਾਣੀ ਆ, ਇਹ ਤੇ ਗੱਲ ਹੀ ਬੜੀ ਵੱਡੀ ਆ ਤੇ।
ਹੋਰ ਕੀ, ਇਹਨਾਂ ਨੇ ਇਹ ਥੋੜੀ ਦੱਸਣਾ ਵੀ ਅਸੀਂ ਕੀ ਕਰਦੀਆਂ ਵਾ। ਇਹਨਾਂ ਨੇ ਅਗਲੇ ਬੰਦੇ ਦਾ ਦੱਸੀ ਜਾਣਾ ਵਾ ਵੀ ਉਹ ਨਹੀਂ ਸਹੀ, ਉਹ ਨਹੀਂ ਸਹੀ। ਕਦੀ ਇਹਨਾਂ ਨੇ ਆਪਣੇ ਅੰਦਰ ਵੀ ਝਾਤੀ ਮਾਰੀ ਆ?
ਹਾਂ ਵੇ, ਮੈਨੂੰ ਤੇ ਉਹ ਮਾਵਾਂ ਧੀਆਂ ਆਂਦੀਆਂ ਮਾੜੀ ਜੀ ਗੱਲ ਹੋਈ ਸੀ, ਇਹ ਤੇ ਬੜਾ ਵੱਡਾ ਕੰਮ ਕੀਤਾ ਇਹਨਾਂ ਨੇ।
ਭਾਬੀ, ਉਹਨਾਂ ਵਾਸਤੇ ਮਾੜੀ ਜੀ ਗੱਲ ਵਾ, ਸਿਰੇ ਦੀਆਂ ਤੇ ਝੂਠੀਆਂ ਵਾ।
ਵੀ ਉਹ ਤੇ ਮੈਨੂੰ ਪ੍ਰੀਤ ਦਾ ਪਤਾ ਵਾ, ਪਰ ਹੁਣ ਇਹ ਹੀ ਉਹ ਵੀ ਤਰਲੇ ਹੀ ਕੱਢੀ ਜਾਣ ਡਈ ਆ ਵੀ ਭਾਬੀ ਉੱਥੇ ਗੱਲ ਕੋਈ ਨਹੀਂ ਹੋਈ, ਗੱਲ ਕੋਈ ਨਹੀਂ ਹੋਈ।
ਝੂਠੇ ਤਰਲੇ ਕੱਢਣ ਡਈ ਆ ਭਾਬੀ, ਮੈਂ ਸਿੱਧਾ ਸਿੱਧਾ ਤੁਹਾਨੂੰ ਦੱਸਦਾ, ਇਹਦੇ ਭਾਚੇ ਵਿੱਚ ਨਾ ਆ ਜਿਓ। ਤੁਸੀਂ ਇੱਧਰ ਆਏ ਜੇ ਨਾ, ਕੋਈ ਗੱਲ ਨਹੀਂ, ਤੁਹਾਡੇ ਨਾਲ ਗੱਲਬਾਤ ਕਰਨ ਡਿਆ ਵਾਂ, ਪਰ ਉਹਨੂੰ ਜਾ ਕੇ ਸਮਝਾ ਦਿਓ ਕਿ ਉਹ ਬੜਾ ਤੱਤਾ ਈ ਉਹ, ਉਹਨੇ ਤੇਰਾ ਸਿਰ ਸੁਰ ਪਾੜ ਦੇਣਾ ਈ ਉਹ, ਕਿਉਂ ਇੱਥੋਂ ਰੰਗਾ ਕੇ ਸਿਰ ਤੇ ਫਿਰ ਜਾਣਾ ਵਾ। ਹੈਂ, ਮੈਂ ਇਹ ਘਰ ਦੇ ਵਿੱਚ ਉਹਦਾ ਪੈਰ ਨਹੀਂ ਪੈਣ ਦੇਣਾ, ਸਿੱਧੀ ਜਿਹੜੀ ਗੱਲ ਵਾ।
ਉਹਦੀ ਤੇ ਮਾਂ ਹੀ ਬੜੇ ਤਰਲੇ ਲੈਣ ਡਈ ਆ ਤੇ ਮੈਂ ਹੁਣ ਕੀ ਕਰਾਂ?
ਤੇ ਕੋਈ ਗੱਲ ਨਹੀਂ, ਜੇ ਉਹਦਾ ਸਿਰ ਪਾੜੂੰਗਾ ਤਾਂ ਮੈਂ ਛੱਡਣਾ ਮਾਂ ਨੂੰ ਵੀ ਨਹੀਂ, ਮੈਂ ਉਹਦਾ ਵੀ ਸਿਰ ਪਾੜ ਦੇਣਾ ਫਿਰ।
ਚੱਲ ਅੱਛਾ, ਮੈਂ ਤੇ ਆਨੀ ਹਾਂ ਨਿੱਕੀ ਜੀ ਕੁੜੀ ਆ ਤੇ ਚੱਲ ਮਾਂ ਪਿਓ ਦਾ ਪਿਆਰ ਬੜਾ ਹੁੰਦਾ ਵਾ, ਤੇ ਹੁਣ ਉਹ ਆਂਦੀ ਮੈਂ ਕੁੜੀ ਤੋਂ ਬਗੈਰ ਨਹੀਂ ਰਹਿ ਸਕਦੀ। ਮੈਂ ਕਿਹਾ ਤੂੰ ਅੱਗੇ ਵੀ ਇਹੋ ਗੱਲ ਆਨੀ ਹਾਂ।
ਸਭ ਨਾਟਕ ਆਂਡੀ ਆ, ਸਭ ਨਾਟਕ ਆਂਡੀ ਆ, ਤੁਹਾਨੂੰ ਭੁਲੇਖਾ ਉਹਦਾ ਹੈ, ਅੱਗੇ ਕੀ ਕੁਛ ਨਹੀਂ ਉਹਨੇ ਕੀਤਾ। ਕੋਈ ਗੱਲ ਨਹੀਂ, ਮੈਂ ਕੁੜੀ ਸਾਂਭਣ ਡਿਆ ਵਾਂ, ਕੋਈ ਗੱਲ ਨਹੀਂ, ਤੁਸੀਂ ਜਾ ਕੇ ਉਹਨੂੰ ਬੰਦਿਆਂ ਨੂੰ ਕਹਿ ਦੋ ਵੀ ਇੱਥੋਂ ਨਿਕਲ ਜਾ, ਦੌੜਾਂ ਲਵਾਓ ਉਹਦੀਆਂ।
ਹੈ ਵੀ ਹੁਣ ਉਹਨਾਂ ਨੂੰ ਮੈਂ ਕੀ ਕਵਾਂ ਜਾ ਕੇ?
ਕਹਿਣਾ ਕੀ ਆ, ਇਹੋ ਕਹੋ ਕਿ ਚੱਲ ਜਾਓ ਜਿੱਦਾਂ ਆਈਆਂ ਜੇ, ਕੋਈ ਜਗ੍ਹਾ ਨਹੀਂ ਹੈਗੀ ਇਹ ਘਰ ਦੇ ਵਿੱਚ ਹੁਣ ਉਹਦੀ।
ਮਾਂ ਬਿਮਾਰ ਹੀ ਉਹ ਤੇ ਉਹਨੂੰ ਨਾਲ ਹੀ ਧੂਈ ਫਿਰਨ ਡਈ ਆ।
ਸਭ ਨਾਟਕ ਕਰਦੀਆਂ, ਕਿਤੇ ਨਹੀਂ ਬਿਮਾਰ ਹੈਗੀ। ਬੱਸਾਂ ਤੇ ਇੱਥੇ ਤੱਕ ਆ ਸਕਦੀਆਂ ਤੇ ਬਿਮਾਰ ਆ, ਜਿਹੜਾ ਬੰਦਾ ਬਿਮਾਰ ਹੋਵੇ ਉਹਦੇ ਕੋਲ ਤਾਂ ਆਇਆ ਹੀ ਨਹੀਂ ਜਾਂਦਾ।
ਇਹ ਤੇ ਨਿਕਲ ਚੱਲਦੀਆਂ ਸੀ ਚੋਰੀ ਚੋਰੀ, ਉਹ ਤੇ ਮੇਰਾ ਕੁਦਰਤੀ ਧਿਆਨ ਪੈ ਗਿਆ ਬਾਹਰ ਨੂੰ ਤੇ ਮੈਂ ਕਿਹਾ ਇਹ ਕੁਸ ਮੁਸ ਕੀ ਹੋਣ ਡਈ ਆ, ਤੇ ਮੈਂ ਮਗਰੋਂ ਆਵਾਜ਼ ਮਾਰੀ ਤੇ ਫੇਰ ਮਾਵਾਂ ਧੀਆਂ ਮੁੜ ਕੇ ਗਈਆਂ।
ਇੱਥੋਂ ਭੱਜਾਂ ਸੀ ਪੈਪ ਲੈ ਕੇ ਇਹਦੇ ਮਗਰ, ਡਰਦੀਆਂ ਉਧਰ ਵੜ ਗਈਆਂ ਤੁਹਾਡੇ ਵੱਲ।
ਤਾਂ ਹੀ ਫਿਰ ਚੱਲ ਅੱਛਾ, ਮਾਂ ਤੇ ਸਿਆਣੀ ਬਿਆਣੀ ਆ ਨਾ, ਪਰ ਉਹਨੂੰ ਵੀ ਮਾਸਾ ਮੱਤ ਹੈ ਨੀ ਗੀ।
ਮੱਤ ਹੁੰਦੀ ਤਾਂ ਇੰਨੇ ਖਲਾਰੇ ਪੈਂਦੇ, ਆਹ ਕੁਛ ਹੁੰਦਾ ਹੈ? ਭਾਬੀ ਸੰਦੀਪ ਆਪਣੇ ਪੇਕੇ ਬੈਠੀ ਆ, ਹੂੰ ਹੁਣ ਪ੍ਰੀਤ ਇਹ ਆਪਣੇ ਪੇਕੇ ਬੈਠੀ ਆ,
ਉਹ ਪਰ
ਇਹ ਸਾਰੇ ਖਲਾਰੇ ਉਹਦੀ ਮਾਂ ਦੇ ਪਾਏ ਆ। ਕੋਈ ਗੱਲ ਨਹੀਂ, ਪਏ ਰਹਿਣ ਦੋ ਖਲਾਰੇ, ਆ ਜੂਗੀ ਅਕਲ ਇਹਨਾਂ ਨੂੰ, ਠੀਕ ਆ ਲੈ ਆਵਾਂਗੇ, ਨਾ ਆਊਗੀ ਅਕਲ ਤੇ ਆਪਾਂ ਕੋਈ ਗੱਲ ਨਹੀਂ ਇਦਾਂ ਕੱਟ ਲੈਣੀ ਆ, ਕੋਈ ਲੋੜ ਨਹੀਂ ਹੈਗੀ ਇਹਦੀ ਮੈਨੂੰ।
ਵੀ ਇਹਦੀ ਸਾਰੀ ਉਮਰ ਏਦਾਂ ਹੀ ਲੰਘ ਜਾਣੀ ਆ ਸ਼ਦਾਪੁਣੇ ਚ।
ਲੰਘ ਜਾਣੀ ਆ ਕਿ ਕੁੜੀ ਵੇਖ ਲਓ 3 ਸਾਲਾਂ ਦੀ ਹੋ ਗਈ ਹੈ, ਹੈਂ ਫਿਕਰ ਫਾਕਾ ਹੋਵੇ ਤੇ ਇਹੋ ਕੰਮ ਹੀ ਕਰੇ।
ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਫਿਰ ਮਿੱਠੀ ਬਣਦੀ ਅਗਲੇ ਦੇ ਅੰਦਰ ਪੈਣ ਤੱਕ ਜਾਂਦੀ ਆ ਤੇ ਪਰ ਹਰਕਤਾਂ ਤੋਂ ਨਹੀਂ ਬਾਜ ਆਉਂਦੀ।
ਹਰਕਤਾਂ ਤੋਂ ਬਾਜ ਆ ਜੂਗੀ ਨਾ ਤੇ ਫੇਰ ਹੀ ਆ ਨਾ, ਹਰਕਤਾਂ ਤੋਂ ਨਹੀਂ ਬਾਜ ਆਉਣਾ ਇਹਨੇ।
ਫਿਰ ਮੈਂ ਨਾ ਹੀ ਸਮਝਾ ਇਧਰੋਂ।
ਨਾ ਹੀ ਆ ਭਾਬੀ, ਪੱਕੀ ਨਾ ਆ। ਤੁਸੀਂ ਨਾ ਬੁਰਿਆਂ ਬਣੋ ਇਸ ਕੰਮ ਦੇ ਵਿੱਚ ਆ ਕੇ, ਤੁਸੀਂ ਅੱਗੇ ਵੇਖ ਹੀ ਲਿਆ ਸੀ ਨਾ ਸਵਾਦ। ਹੁਣ ਮੈਂ ਤਾਂ ਤੁਹਾਨੂੰ ਇੱਕੋ ਸਲਾਹ ਦਿੰਦਾ ਕਿ ਇਸ ਗੱਲ ਦੇ ਵਿੱਚ ਨਾ ਆਓ ਤਾਂ ਚੰਗੀ ਗੱਲ ਆ।
ਚੱਲ ਕੋਈ ਝੂਠ ਝਾਠ ਮਾਰ ਕੇ ਤੇ ਉਹਨਾਂ ਨੂੰ ਕੱਢ ਦਿੰਨੀ, ਹੋਰ ਹੁਣ ਮੈਂ ਕੀ ਕਰਾਂ ਹਨਾ।
ਕੱਢੋ ਕੱਢੋ ਉਹਨਾਂ ਨੂੰ, ਨਹੀਂ ਤਾਂ ਉਹਨਾਂ ਨੂੰ ਕਹੋ ਮੈਂ ਆ ਗਿਆ ਨਾ ਤਾਂ ਫਿਰ ਅੱਡੇ ਤੱਕ ਦੌੜਾ ਲਵਾਉਂਗਾ, ਪਤਾ ਵੀ ਹੈਗਾ ਚੰਗਾ ਭਲਾ।
ਆਹੋ ਚੱਲ ਮੈਂ ਹੀ ਉਹਨਾਂ ਨੂੰ ਕੱਢ ਦਿੰਨੀ, ਤੂੰ ਆਪਣੇ ਇੱਥੇ ਹੀ ਰਹਿ ਘਰ ਹੀ ਚੰਗਾ।
ਆ ਜਾਓ।
ਹੈਂ, ਇਹਨਾਂ ਨੇ ਬੜਾ ਕੁੰਡਾ ਮਾਰਿਆ, ਕਿੱਡਾ ਹੁਣ ਇਹਨਾਂ ਨੂੰ ਡਰ ਲੱਗਣ ਡਿਆ ਈ ਓ। ਨੀ ਪ੍ਰੀਤ, ਬੂਹਾ ਖੋਲ।
ਹਾਂਜੀ, ਬੜਾ ਬੂਹਾ ਬੰਦ ਕੀਤਾ ਸੀ।
ਉਹ ਮੈਂ ਕਿਹਾ ਦੀਦੀ ਕਿਤੇ ਵਿੱਕੀ ਇੱਧਰ ਆ ਹੀ ਨਾ ਜਾਣ, ਮੈਂ ਤਾਂ ਕਰਕੇ ਕੁੰਡਾ ਮਾਰਿਆ ਸੀ।
ਨਹੀਂ, ਰਹਿਣ ਦੇ ਕੁੰਡਾ, ਐਡੀ ਛੇਤੀ ਨਹੀਂ ਆਉਂਦਾ। ਇਹੋ ਹੀ ਡਰ ਤੇਰੀ ਖੱਲੜੀ 'ਚ ਹੁੰਦਾ ਨਾ, ਤੇ ਹੁਣ ਨੂੰ ਇੱਥੋਂ ਤੱਕ ਨਹੀਂ ਪਹੁੰਚਣਾ ਤੂੰ।
ਨਹੀਂ, ਵਿੱਕੀ ਮੰਨ ਗਿਆ?
ਆ ਜਾਓ। ਅਜੇ ਤਾਂ ਨਹੀਂ ਜੇ ਮੰਨਿਆ।
ਹਾਂ।
ਅਜੇ ਤਾਂ ਉਹ ਬੜਾ ਗਰਮ ਆ।
ਤੇ ਤੁਸੀਂ ਕਹਿਣਾ ਸੀ ਨਾ ਕਿ ਚੱਲ ਕੋਈ ਗੱਲ ਨਹੀਂ, ਹੁਣ ਉਹਦੀ ਮਾਂ ਵੀ ਆਈ ਆ, ਇੱਦਾਂ ਨਾ ਕਰ, ਚੰਗੇ ਨਹੀਂ ਲੱਗੀਦਾ।
ਨਹੀਂ, ਕਿਹਾ ਸੀ ਮੈਂ ਤੇ, ਬਥੇਰੇ ਤਰਲੇ ਲਏ ਆ। ਆਂਦਾ ਭਾਬੀ ਤੇਰੇ ਸਾਹਮਣੇ ਹੀ ਆ, ਇੱਥੋਂ ਤੱਕ ਇਹਨੇ ਪਹੁੰਚਾਇਆ ਮੈਨੂੰ।
ਤੇ ਮਨਪ੍ਰੀਤ ਭਾਬੀ, ਚੱਲ ਮੈਨੂੰ ਪਤਾ ਵਾ ਕਿ ਵਿੱਕੀ ਗੁੱਸੇ ਦੇ ਵਿੱਚ ਆ, ਤੁਸੀਂ ਤਰਲਾ ਮਿੰਨਤਾਂ ਕਰ ਲੈਣੀਆਂ ਸੀ। ਵੇਖ ਲਓ ਹਾਂ, ਤੁਹਾਡੇ ਤੋਂ ਬਿਨਾਂ ਮੇਰੀ ਕਿਸੇ ਨੇ ਬਾਂਹ ਨਹੀਂ ਜੇ ਫੜਨੀ। ਵੇਖ ਲਓ, ਮਿੰਨਤ ਵਾਲੀ ਗੱਲ ਆ। ਹੈਂ ਫਿਰ ਭਾਬੀ।
ਵੇ ਹੁਣ ਮਰਨ ਤੇ ਹੀ ਆ ਗਈ, ਤਰਲਿਆਂ ਤੇ ਹੀ ਆ ਗਈ। ਤੇ ਇਹੋ ਹੀ ਤੂੰ ਪਹਿਲਾਂ ਸੰਭਲ ਕੇ ਤੁਰਦੀਆਂ ਤੇ ਨਾ ਇੱਥੋਂ ਤੱਕ ਪਹੁੰਚਦੀਆਂ ਤੂੰ ਵੀ।
ਭਾਬੀ, ਮੈਂ ਬੜੀਆਂ ਗੱਲਾਂ ਸੁਣ ਲਈਆਂ, ਮੈਂ ਇਕੱਲੇ ਇਕੱਲੇ ਜੀ ਦੀ ਗੱਲ ਸੁਣ ਲਈ ਆ।
ਕੋਈ ਗੱਲ ਨਹੀਂ ਮਾਸੀ ਜੀ, ਹੁਣ ਏਦਾਂ ਵਾ ਵੀ ਮੈਂ ਉਹਨੂੰ ਪਿਆਰ ਦਲਾਸੇ ਨਾਲ ਮਗਰੋਂ ਸਮਝਾਉਂਗੀ, ਹੁਣ ਬੜਾ ਹੀ ਗਰਮ ਵਾ ਉਹ ਵੀ।
ਨਹੀਂ ਨਹੀਂ ਮਨਪ੍ਰੀਤ ਭਾਬੀ, ਆਹ ਕੰਮ ਨਹੀਂ ਕਰਨਾ। ਮੈਂ ਇਸ ਘਰੋਂ ਓਨਾ ਚਿਰ ਪੈਰ ਨਹੀਂ ਪਾਉਣਾ ਜਿੰਨਾ ਤੱਕ ਤੁਸੀਂ ਮੈਨੂੰ ਉਸ ਘਰ 'ਚ ਨਹੀਂ ਵਾੜਨਾ ਹੈਗਾ। ਮੈਂ ਤੁਹਾਡੇ ਘਰੋਂ ਹੀ ਨਹੀਂ ਜਾਣਾ, ਮੈਂ ਇੱਥੇ ਰਹਿ ਲੂੰਗੀ, ਪਰ ਮੈਂ ਪਿੰਡ ਨਹੀਂ ਵਾਪਸ ਜਾਣਾ। ਵੇਖ ਲਾ ਭਾਬੀ ਹੁਣ।
ਆਹੋ, ਤੇਰਾ ਇਰਾਦਾ ਹੋਣਾ ਵੀ ਉਹ ਤੇਰੇ ਮਗਰ ਡਾਂਗ ਲੈ ਕੇ ਚੜਿਆ ਸੀ, ਮੈਂ ਵੀ ਆਪਣੇ ਗਿੱਟੇ ਤੜਾ ਲਾਂ ਹਨਾ, ਤੇ ਮੈਨੂੰ ਤਾਂ ਉਹਨੇ ਛੱਡਣਾ ਵੀ ਨਹੀਂ ਬਾਹਰ ਵਾਲੇ ਨੇ।
ਕੋਈ ਗੱਲ ਨਹੀਂ, ਮੈਂ ਬਾਹਰ ਵਾਲੇ ਭਾਜੀ ਨਾਲ ਗੱਲ ਕਰ ਲਾਂਗੀ, ਮੈਂ ਉਹਨਾਂ ਨੂੰ ਸਮਝਾ ਲਾਂਗੀ। ਵੇਖ ਲਾ ਭਾਬੀ, ਇੱਦਾਂ ਨਾ ਕਰੀ, ਕਿਸੇ ਵੀ ਤਰੀਕੇ ਕਰਕੇ ਮੇਰੀ ਸੁਲਾਹ ਕਰਾ ਲਓ, ਮੈਨੂੰ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ।
ਵੇਖ ਲਾ, ਜਿੱਦਾਂ ਦੀ ਇਹ ਧੀ ਮੇਰੀ, ਉਦਾਂ ਦੀ ਤੂੰ ਮੇਰੀ ਧੀ। ਆਖੇ ਲੱਗ ਜਾ ਮੇਰੀ ਧੀ, ਸਮਝਾ ਲਾ ਉਹਨੂੰ ਫਿਰ।
ਵੇਖੋ ਮਾਸੀ ਜੀ, ਮੈਂ ਤੇ ਹੁਣ ਉਹਨੂੰ ਸਮਝਾ ਕੇ ਆਈ ਆ, ਹੁਣ ਅਗਲੇ ਦਾ ਫਰਜ਼ ਵਾ ਵੀ ਉਹ ਸਮਝੇ ਨਾ ਸਮਝੇ, ਮੈਂ ਉਹਨੂੰ ਕੀ ਕਵਾਂ ਹੁਣ।
ਪਰ ਨਹੀਂ ਨਾ ਭਾਬੀ, ਮੈਨੂੰ ਪਤਾ ਵਾ।
ਉਹ ਆਂਦਾ ਮੈਂ ਆਪੇ ਹੱਥ ਲੂ ਲੂ ਕਰ ਲੰਗਰ ਪਕਾ ਕੇ, ਨਾਲੇ ਆਂਦਾ ਮੈਂ ਕੁੜੀ ਨੂੰ ਖਵਾਲਣ ਡਿਆ, ਨਾਲੇ ਮੈਂ ਖਾਣ ਡਿਆ ਵਾਂ। ਆਂਦਾ ਮੈਂ ਕੋਈ ਸੌਖਾ ਥੋੜੀ ਹੈਗਾ ਵਾਂ।
ਤੇ ਤੁਸੀਂ ਕਹੋ ਹਾਂ ਕਿਉਂ ਖਾਣ ਡਿਆ, ਚੱਲ ਠੀਕ ਆ, ਗਲਤੀਆਂ ਹੋ ਜਾਂਦੀਆਂ ਵਾ, ਪਰ ਹੁਣ ਜਦੋਂ ਮੈਂ ਮਾਫੀਆਂ ਮੰਗਣ ਡਈ ਆ, ਮੈਂ ਇੱਥੋਂ ਤੱਕ ਪੈਰੀ ਵੀ ਪੈ ਜਾਂਦੀ ਉਹਨੂੰ ਕਹਾਂ ਬਸ ਇੱਕ ਵਾਰੀ ਮੰਨ ਜਾ ਓਏ।
ਜਦੋਂ ਮੈਂ ਗਲਤੀਆਂ ਦਾ ਨਾਂ ਲੈਨੀ ਆ ਨਾ, ਤੇ ਉਹ ਆਂਦਾ ਤੈਨੂੰ ਕੋਈ ਗੱਲ ਦੀ ਭੁੱਲ ਨਹੀਂ ਹੈਗੀ।
ਜੇ ਇਹ ਹੁਣ ਜਾਵੇ ਤੇ ਰੱਖੇਗਾ ਨਾ?
ਨਾ ਨਾ, ਉਹ ਬੜਾ ਗਰਮ ਜੇ।
ਹਾਂ।
ਮੰਮੀ, ਮੈਨੂੰ ਨਹੀਂ ਪਤਾ, ਮੈਂ ਨਹੀਂ ਜਾਣਾ ਉੱਥੇ। ਮੈਂ ਗੁਰਮੇਲ ਤੋਂ ਬਿਨਾਂ ਨਹੀਂ ਰਹਿ ਸਕਦੀ, ਮੈਨੂੰ ਸੱਚੀ ਨੀਂਦ ਨਹੀਂ ਆਉਂਦੀ ਕੁੜੀ ਤੋਂ ਬਿਨਾਂ।
ਨਹੀਂ, ਜਿੱਥੇ ਤੂੰ ਅੱਗੇ ਉੱਥੇ ਮਹੀਨਾ ਡੇਢ ਕੱਢ ਆਈ ਆ, ਹੁਣ ਹੋਰ ਕੱਢਿਆ 4 ਦਿਨ, ਕੋਈ ਗੱਲ ਨਹੀਂ, ਆਪੇ ਸਮਝ ਜੂਗਾ।
ਹਾਏ ਹਾਏ ਭਾਬੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਵੇਖ ਲਓ, ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਤੁਸੀਂ ਹਾਂ 'ਚ ਹਾਂ ਵੀ ਭਰੀ ਆ। ਹੁਣ ਤੁਸੀਂ ਉੱਧਰੋਂ ਆ ਗਏ ਤੇ ਤੁਸੀਂ ਹੁਣ ਵੇਖ ਲਓ ਉਹਦੀ ਬੋਲੀ ਬੋਲਣ ਲੱਗ ਪਏ ਆ।
ਮੈਂ ਤੈਨੂੰ ਕਹਿਣ ਡਈ ਆ ਵੀ ਮੈਂ ਹੌਲੀ ਹੌਲੀ ਮਨਾਉਂਗੀ, ਹੁਣ ਤੱਤੇ ਤੱਤੇ ਘਾਹ ਮਨਾ ਕੇ ਮੈਂ ਆਪਣੇ ਘਰ ਲੜਾਈ ਪਾ ਲਾਂ। ਵੇਖ ਲਓ ਮਾਸੀ ਜੀ, ਇਹ ਨਹੀਂ ਸੁਧਰ ਸਕਦੀ। ਕਿੱਡੀ ਛੇਤੀ ਮੂੰਹ ਪਾੜ ਕੇ ਇਹਨੇ ਕਹਿਤਾ ਤੂੰ ਤੇ ਉਹਦੀ ਬੋਲੀ ਬੋਲਣ ਡਈ ਆ। ਇਹਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਮੈਂ ਕਿੱਥੇ ਆਣ ਕੇ ਕਿਹੜੀ ਗੱਲ ਕਰਨੀ ਆ।
ਮੈਨੂੰ ਨਹੀਂ ਪਤਾ ਦੀਦੀ, ਪਰ ਮੈਂ ਇਸ ਘਰੋਂ ਨਹੀਂ ਜੇ ਜਾਣਾ ਹੈਗਾ, ਭਾਵੇਂ ਜੋ ਮਰਜ਼ੀ ਹੋ ਜੇ, ਮੈਂ ਇੱਥੇ ਹੀ ਰਹਿਣਾ ਵਾ।
ਤੇ ਨਾ ਜਾ, ਇੱਥੇ ਆ ਜਾਊਗਾ, ਤੇਰਾ ਨੁਕਸਾਨ ਕਰ ਦੂਗਾ, ਮੈਂ ਜ਼ਿੰਮੇਵਾਰ ਨਹੀਂ ਹੈਗੀ ਵਿੱਚ।
ਚੱਲ ਫਿਰ ਚੱਲੀਏ, ਆਪੇ ਫੋਨ ਕਰਕੇ ਦੱਸ ਦੇਗੀ। ਜਦੋਂ ਉਹ ਕਹਿੰਦੀ ਮੈਂ ਨਹੀਂ ਜ਼ਿੰਮੇਵਾਰ, ਤੇ ਫਿਰ ਕੀ ਕਰਨਾ ਇੱਥੇ ਰਹਿ ਕੇ? ਆ ਚੱਲੀਏ।
ਨਹੀਂ, ਕੁਛ ਵੀ ਨਹੀਂ ਕਰ ਦੇਣਾ, ਮੇਰਾ ਸਿਰ ਤੇ ਨਹੀਂ ਪੜਦੇ ਲੱਗੇ ਤੁਹਾਡੇ ਘਰ ਆ ਕੇ। ਵੇਖ ਲਓ ਦੀਦੀ।
ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਮੈਂ ਫੋਨ ਤੇ ਤੁਹਾਨੂੰ ਦੱਸੂਗੀ ਜੇ ਉਹ ਮੰਨ ਜੂਗਾ ਤੇ ਮੈਂ ਦੱਸ ਦੂੰਗੀ ਜੇ ਕੋਈ ਗੱਲ ਹੋਊਗੀ ਤੇ।
ਚੱਲ।
ਐਵੇਂ ਜਿੱਦ ਕਰਕੇ ਬੈਠੀ ਆ ਤੂੰ ਵੀ।
ਚੱਲ
ਇੱਕ ਵਾਰੀ ਗੱਲ ਕਰਕੇ ਵੇਖ ਲਓ ਹਾਂ।
ਮੈਂ ਜ਼ਰੂਰ ਗੱਲ ਕਰਕੇ ਵੇਖੂੰਗੀ।
ਦੱਸ ਦਈ ਮੇਰੀ ਧੀ।
ਠੀਕ ਆ। ਇਹ ਸ਼ੁਕਰ ਹੀ ਹੋਇਆ ਇਹ ਗਈਆਂ ਤੇ ਲਸੂੜੇ ਦੀ ਲੇਸ ਵਾਂਗੂ ਮਗਰ ਹੀ ਚੰਬੜ ਗਈਆਂ। ਕੁੰਡਾ ਮਾਰ ਲਾਂ ਕਿਤੇ ਫੇਰ ਨਾ ਆ ਜਾਣ। ਇਹਨੂੰ ਕਿੱਥੇ ਅਕਲ ਆਉਣੀ ਆ, ਇਹਦੀ ਏਦਾਂ ਹੀ ਲੰਘਣੀ ਆ, ਕਦੀ ਆ ਗਈ ਕਦੀ ਚਲ ਗਈ। ਤੇ ਉਹ ਵੇਖਾਂ ਸਿਆਣੀ ਬਿਆਣੀ ਜਿਹੜੀ ਮਾਂ ਹੀ ਆ, ਮਾਵਾਂ ਹੀ ਧੀਆਂ ਦਾ ਘਰ ਵਸਾਉਂਦੀਆਂ ਹੁੰਦੀਆਂ ਤੇ ਮਾਂ ਹੀ ਮੈਨੂੰ ਤਾਂ ਲੱਗਦੀ ਉਜਾੜਨ ਲੱਗੀ ਆ।
ਸੋਹਣੀ ਫੋਟੋ ਹੈ।
ਬਹੁਤੀ ਸੋਹਣੀ ਆਈ ਆ। ਮੈਂ ਤੇ ਆਨੀ ਆ ਕਿਤੇ ਨਜ਼ਰ ਨਾ ਲੱਗੇ ਮੇਰੇ ਵੀਰ ਭਾਬੀ ਨੂੰ। ਭਾਬੀ, ਤੁਹਾਨੂੰ ਸੂਟ ਇੰਨਾ ਫੱਬਿਆ ਨਾ, ਤੇ ਆਹ ਜਿਹੜੇ ਤੁਸੀਂ ਏਅਰਿੰਗ ਪਾਏ ਆ ਨਾ, ਇਹ ਵੀ ਬਹੁਤ ਸੋਹਣੇ ਲੱਗਣ ਡੇ।
ਇਹ ਸੂਟ ਮੇਰੀ ਪਸੰਦ ਦਾ ਵਾ।
ਤਾਈਓ ਹੀ ਤੇ ਫਿਰ ਇੰਨਾ ਸੋਹਣਾ ਵਾ ਹੈ।
ਸਾਰੇ ਤੁਹਾਡੀ ਪਸੰਦ ਦੇ ਹੀ ਹੁੰਦੇ ਆ ਸੂਟ।
ਉੱਤੋਂ ਵੀਰ ਨੇ ਬੰਨ ਕੇ ਪੱਗ ਨਾਲ ਦੀ ਤੇ ਹੋਰ ਟੌਰ ਬਣਾਤੀ।
ਹਾਂ। ਉਦੋਂ ਨਾ ਸੰਦੀਪ, ਤੈਨੂੰ ਵੀ ਨਾਲ ਜਾਣਾ ਚਾਹੀਦਾ ਸੀ, ਕਿੰਨੀ ਰੌਣਕ ਸੀ ਉੱਥੇ ਹਨਾ ਵਿਆਹ 'ਚ, ਤੇ ਨਾਲੇ ਤੇਰੇ ਬਾਰੇ ਪੁੱਛਦੇ ਵੀ ਹੈਗੇ ਸੀ ਕਈ ਜਾਣੇ।
ਪੁੱਛਦੇ ਤੇ ਭਾਵੇਂ ਹੋਣਗੇ ਭਾਬੀ, ਪਰ ਆਪ ਨੂੰ ਹੀ ਸ਼ਰਮ ਜੀ ਆ ਜਾਂਦੀ ਆ, ਕਿਉਂਕਿ ਜਿਹੜੇ ਹਾਲਾਤਾਂ ਦੇ ਵਿੱਚ ਇੱਥੇ ਮੈਂ ਬੈਠੀ ਆ, ਏਦਾਂ ਮੈਂ ਜਾਂਦੀ ਚੰਗੀ ਥੋੜੀ ਲੱਗਦੀ ਆ। ਫਿਰ ਉੱਥੇ ਭਾਵੇਂ ਜਿੱਦਾਂ ਮਰਜ਼ੀ ਵੀ ਆ, ਵਿੱਚੇ ਵਿੱਚ ਗੱਲਾਂ ਦਾ ਪਤਾ ਤੇ ਲੱਗ ਹੀ ਜਾਂਦਾ ਸਾਰਿਆਂ ਨੂੰ। ਫਿਰ ਇਸੇ ਮੂੰਹ ਨਾਲ ਪਤਾ ਵੀ ਕੀ ਕਹਿਣ ਲੱਗ ਪੈਂਦੇ ਹੁੰਦੇ ਆ ਵੀ ਇਹ ਵੇਖ ਬੈਠੀ ਕਿੱਦਾਂ ਹੀ ਆਈ, ਕਿਹੜੇ ਹਿਸਾਬ ਨਾਲ ਹੀ ਤੇ ਵਿਆਹ ਵੇਂਦੀ ਫਿਰਦੀ, ਇਹਨੂੰ ਕੋਈ ਸ਼ਰਮ ਨਹੀਂ ਕੋਈ ਸੰਗ ਨਹੀਂ।
ਸੰਦੀਪ, ਇਹ ਤੇਰੀ ਗੱਲ ਵੀ ਸਹੀ ਹੈ, ਚੰਗੀ ਰਹੀ ਤੂੰ ਨਹੀਂ ਗਈ ਤੇ ਤੈਨੂੰ ਤਾਂ ਸਾਰਾ ਪਤਾ ਹੀ ਆ ਲੋਕੀ ਕਿੱਦਾਂ ਸਵਾਦ ਲੈ ਲੈ ਗੱਲਾਂ ਕਰਦੇ ਆ। ਆਨੀ ਬਹਾਨੀ ਕੋਈ ਨਾ ਕੋਈ ਪੁੱਛਦੇ ਰਹਿੰਦੇ ਆ ਕਿ ਇੰਨਾ ਚਿਰ ਹੋ ਗਿਆ ਇੱਥੇ ਰਹਿਣ ਡਈ ਆ, ਕੋਈ ਗੱਲ ਹੋਈ ਹੋਣੀ ਆ, ਐਵੇਂ ਤੁੱਖਣੀਆਂ ਛੇੜਦੇ ਰਹਿੰਦੇ ਇੱਥੇ।
ਉਹੀ ਫਿਰ ਇੱਕ ਤੇ ਖੁਸ਼ੀ 'ਚ ਸ਼ਾਮਿਲ ਹੋਈਦਾ ਵਾ, ਫਿਰ ਜਦੋਂ ਖੁਸ਼ੀ ਦੇ ਮੌਕੇ ਕੋਈ ਇਹੋ ਜਿਹੀ ਗੱਲਬਾਤ ਕਰੇ ਨਾ, ਫਿਰ ਮਨ ਬਦੋ ਬਦੀ ਡੋਲ ਜਾਂਦਾ। ਫਿਰ ਇੱਕ ਨੂੰ ਪਤਾ ਲੱਗ, ਦੋ ਨੂੰ ਪਤਾ ਲੱਗ, ਫਿਰ ਲੋਕੀ ਕੰਨਾਂ 'ਚ ਗੱਲਾਂ ਕਰਨ ਲੱਗ ਪੈਂਦੇ। ਫਿਰ ਮੈਂ ਇਹਦੇ ਨਾਲੋਂ ਚੰਗਾ ਸਮਝਿਆ ਕਿ ਮੈਂ ਨਾ ਹੀ ਜਾਵਾਂ। ਭਾਬੀ, ਤੁਸੀਂ ਗੁੱਸਾ ਤੇ ਨਹੀਂ ਕੀਤਾ ਕਿ ਤੁਹਾਡੇ ਪੇਕਿਆਂ 'ਚ ਪ੍ਰੋਗਰਾਮ ਸੀ ਤੇ ਮੈਂ ਜਾਣ ਕੇ ਨਹੀਂ ਗਈ?
ਲੈ, ਗੁੱਸਾ ਕਿਹੜੀ ਗੱਲ ਦਾ ਸੰਦੀਪ ਕਰਨਾ, ਬਸ ਇਹ ਆ ਵੀ ਚੱਲ ਨਾਲ ਜਾਂਦੀ ਤਾਂ ਥੋੜੀ ਰੌਣਕ ਮੇਲੇ 'ਚ, ਚੱਲ ਤੇਰਾ ਵੀ ਦਿਲ ਹੋਰ ਦਾ ਹੋਰ ਹੋ ਜਾਂਦਾ।
ਕੋਈ ਨਹੀਂ ਭਾਬੀ, ਸਾਰਾ ਕੁਝ ਹੁਣ ਠੀਕ ਹੋ ਜਾਣਾ। ਗਾਂਹ ਆਪਾਂ ਇਦਾਂ ਹੀ ਰਲ ਮਿਲ ਕੇ ਜਾਇਆ ਆਇਆ ਕਰਾਂਗੇ ਇੱਕ ਦੂਜੇ ਦੇ ਰਿਸ਼ਤੇਦਾਰਾਂ ਦੇ। ਮੈਂ ਵੀ ਤੇ ਤੁਹਾਡੇ ਨਾਲ ਹੀ ਜਾਇਆ ਆਇਆ ਕਰਨਾ, ਮੈਂ ਕਿੱਥੇ ਜਾਣਾ ਆਉਣਾ ਵਾ ਜਿੱਥੇ ਮੈਂ।
ਨਾਲੇ ਗੁੱਸਾ ਕਰ ਵੀ ਲਊਗੀ ਇਹ ਤੇ ਫਿਰ ਕੀ ਆ, ਸਾਨੂੰ ਕਿਹੜੀ ਪਰਵਾਹ ਹੈ ਇਹਦੀ ਇੰਨੀ।
ਅੱਛਾ, ਮੇਰੀ ਪਰਵਾਹ ਹੀ ਨਹੀਂ ਤੁਹਾਨੂੰ?
ਥੋੜੀ ਪਰਵਾਹ ਹੈਗੀ ਆ, ਪਰ ਥੋੜੀ ਇੰਨੀ ਨਹੀਂ ਹੈਗੀ।
ਵੇਖ ਲੈ।
ਤੁਹਾਨੂੰ ਪਤਾ ਤਾਂ ਹੈਗਾ ਇਹ ਉੱਤੋਂ ਉੱਤੋਂ ਤੁਹਾਨੂੰ ਇਦਾਂ ਹੀ ਛੇੜਦੇ ਰਹਿੰਦੇ ਆ ਜਾਣ ਕੇ ਹੀ, ਕਿਉਂਕਿ ਤੁਸੀਂ ਲੜਦੇ ਨਹੀਂ ਨਾ ਇਹਨਾਂ ਨਾਲ, ਇਹਨਾਂ ਨੂੰ ਚਾਅ ਆਉਂਦਾ ਕਿ ਮੇਰੇ ਨਾਲ ਲੜਿਆ ਕਰੇ।
ਆਹੋ, ਲੜਨ ਦਾ ਕਿਸੇ ਦਿਨ ਲੜ ਹੀ ਲੈਣਾ ਭਲਾ, ਚਾਅ ਲਾ ਹੀ ਦੇਣਾ ਹੈ।
ਚੱਲ
ਨਾ ਬਾਬਾ, ਆ ਮੇਰੀ ਲੜਾਈ ਤੁਸੀਂ ਸੰਭਾਲ ਲਓ, ਇੰਨਾ ਹੀ ਬੜਾ ਆ।
ਹਾਂ, ਇਹੋ ਮੁੱਕ ਜੇ ਨਹੀਂ ਬੜੀ ਆ।
ਹਾਂਜੀ, ਨਾਲੇ ਨਾ ਕਵਲ ਦਾ ਵੀ ਫੋਨ ਆਇਆ ਸੀਗਾ ਤੇ ਕਹਿਣ ਡਏ ਸੀ ਵੀ 8 ਕੁ ਦਿਨਾਂ ਤੱਕ ਕੰਮ ਮਿਲ ਜਾਣਾ ਆ, ਤੇ ਲਾਗੇ ਹੀ ਉੱਥੇ ਘਰ ਦਾ ਵੀ ਪਤਾ ਕੀਤਾ ਆ, ਤੇ ਕਿਰਾਇਆ ਕਰੂਇਆ ਦੱਸਣ ਡਏ ਸੀ ਜਿੰਨਾ ਉਹਨਾਂ ਨੇ ਮੰਗਿਆ।
ਅੱਛਾ,
ਤੇ ਸਾਡੇ ਜੋਗਾ ਘਰ ਵੀ ਬਥੇਰਾ ਵਾ, ਦੋ ਕਮਰੇ ਆ, ਬਾਥਰੂਮ ਆ, ਰਸੋਈ ਆ ਤੇ ਨਿੱਕੀ ਜਿਹੀ ਲੌਬੀ ਆ, ਤੇ ਠੀਕ ਆ।
ਠੀਕ ਤਾਂ ਹੈ, ਪਰ ਸੰਦੀਪ ਉੱਥੇ ਨਾ ਘਰ ਦੇ ਵਿੱਚ ਸਮਾਨ ਵੀ ਸਾਰਾ ਚਾਹੀਦਾ ਜਿੰਨਾ ਘਰ ਦੇ ਵਿੱਚ ਲੋੜ ਹੁੰਦੀ ਆ। ਤੇ ਖੜ ਤੇ ਚੱਲ ਤੂੰ ਇੱਥੋਂ ਲੈ ਜੀ ਸਮਾਨ ਜਿਹੜਾ ਵੀ ਲੋੜ ਵਾ, ਤੇ ਪਰ ਮੈਂ ਨਹੀਂ ਆ ਵੀ ਜਿੰਨਾ ਚਿਰ ਤੇਰਾ ਟਾਈਮ ਨਹੀਂ ਨਾ ਲੰਘਦਾ ਤੂੰ ਇੱਥੇ ਰਹਿ। ਹਾਂ, ਉੱਥੇ ਕਿੱਥੇ ਇਕੱਲੀ ਬਹਿ ਰਹੇਂਗੀ?
ਭਾਬੀ, ਟਾਈਮ ਹਲੇ ਲੰਘਣ ਨੂੰ ਤੇ ਬਥੇਰਾ ਟਾਈਮ ਪਿਆ ਵਾ, ਇੰਨਾ ਚਿਰ ਮੈਂ ਇੱਥੇ ਬੈਠੀ ਰਵਾਂ ਚੰਗੇ ਥੋੜੀ ਲੱਗੀਦਾ। ਕੋਈ ਨਹੀਂ, ਜਦੋਂ ਲਾਗੇ ਜੇ ਟਾਈਮ ਆਊਗਾ ਨਾ, ਜਾਂ ਤੁਸੀਂ ਮੇਰੇ ਕੋਲ ਆ ਜਿਓ ਜਾਂ ਮੈਂ ਇੱਥੇ ਆ ਜਾਂਗੀ।
ਵੇਖ ਲੈ, ਪਰ ਨਹੀਂ ਤੇ ਮੈਂ ਤਾਂ ਆਨੀ ਆ ਵੀ ਚੱਲ ਇੱਥੇ ਰਹਿੰਦੀ, ਭਾਜੀ ਨੇ ਕੰਮ ਤੇ ਚੱਲ ਜਿਆ ਕਰਨਾ ਤੇ ਤੂੰ ਇਕੱਲੀ ਨੇ ਬਹਿ ਰਿਆ ਕਰਨਾ।
ਨਹੀਂ ਨਹੀਂ, ਤੁਹਾਨੂੰ ਪਤਾ ਤਾਂ ਹੈਗਾ ਹੀ ਆ, ਹੁਣ ਮੇਰੀ ਸਿਹਤ ਵਧੀਆ ਵਾ, ਠੀਕ ਠਾਕ ਆ, ਇਹੋ ਜਿਹੀ ਕੋਈ ਗੱਲਬਾਤ ਨਹੀਂ ਆ। ਬਸ ਆਹ ਨਿੱਕੀਆਂ ਮੋਟੀਆਂ ਪਰੇਸ਼ਾਨੀਆਂ ਤੇ ਆ ਸਟ੍ਰੈਸ ਜਿਹਦਾ ਕਰਕੇ ਪ੍ਰੋਬਲਮ ਆਉਂਦੀ ਆ, ਉੱਦਾਂ ਤੇ ਕੋਈ ਗੱਲ ਹੀ ਨਹੀਂ ਆ। ਤੇ ਮਹਾਰਾਜ ਸੁੱਖ ਰੱਖੇ, ਗਾੜੀ ਵੀ ਵਧੀਆ ਟਾਈਮ ਲੰਘੂਗਾ। ਤੇ ਨਾਲੇ ਭਾਬੀ, ਜਿਹੜੀ ਤੁਸੀਂ ਗੱਲ ਕਹੀ ਆ ਨਾ, ਮੇਰੀ ਤੇ ਤੁਸੀਂ ਸਾਰੀ ਟੈਨਸ਼ਨ ਦੂਰ ਕਰ ਦਿੱਤੀ। ਮੈਂ ਵਿੱਚੇ ਵਿੱਚ ਸੋਚਣ ਡਈ ਸੀ ਉਦੋਂ ਦੀ ਬੈਠੀ ਕਿ ਵਾਕਿਆ ਉੱਥੇ ਸਮਾਨ ਤੇ ਸਾਰਾ ਚਾਹੀਦਾ, ਤੇ ਮੈਂ ਕਿੱਦਾਂ ਕਹੂੰਗੀ ਤੁਹਾਨੂੰ ਕਿ ਮੈਨੂੰ ਆਹ ਵੀ ਚੀਜ਼ ਦੇ ਦਿਓ, ਆਹ ਵੀ ਚੀਜ਼ ਦੇ ਦਿਓ।
ਲੈ, ਇਹਦੇ ਵਿੱਚ ਸੰਗਣ ਵਾਲੀ ਕਿਹੜੀ ਗੱਲ ਆ? ਜਿਹੜੀ ਚੀਜ਼ ਦੀ ਵੀ ਲੋੜ ਹੋਏਗੀ ਨਾ, ਬੇਸ਼ੱਕ ਤੂੰ ਬੇਝਿਜਕ ਲੈ ਜੀ, ਆਪਣਾ ਘਰ ਹੀ ਸਮਝ ਕੇ, ਬਗਾਨਾ ਥੋੜੀ ਆ ਕੋਈ ਘਰ।
ਵਰਤੋਂ ਜੋਗਾ ਸਮਾਨ ਤੇ ਸਾਰਾ ਚਾਹੀਦਾ ਹੀ ਆ, ਹੌਲੀ ਹੌਲੀ ਪੈਰ ਜਮਾਉਣੇ ਪੈਣੇ ਉੱਥੇ। ਹੁਣ ਜਿੱਦਾਂ ਰਸੋਈ ਦੇ ਵਿੱਚ ਵਰਤਣ ਵਾਲਾ ਸਮਾਨ ਆ, ਭਾਂਡਾ ਟੀਂਡਾ, ਤਵੇ ਪਰਾਤਾਂ, ਬਿਸਤਰਾ, ਹਰ ਇੱਕ ਚੀਜ਼ ਤੇ ਚਾਹੀਦੀ ਆ।
ਸੰਦੀਪ, ਸਭ ਕੁਝ ਤੇ ਤੇਰਾ ਬਣਿਆ ਵਾ, ਇਹਦੇ ਬਹਾਨੇ ਦੇ ਨਾਲ ਨਾ ਤੇਰਾ ਦਾਜ ਹੀ ਜਾਣਾ ਵਾ। ਉਹਦਾ ਇੱਕ ਗੱਲ ਵਾ, ਪੁਰਾਣੇ ਸਮੇਂ ਜਿਹੜੇ ਰਿਵਾਜ ਬਣਾਏ ਨਾ ਸਿਆਣਿਆਂ ਨੇ, ਇਹ ਕਿਸੇ ਕਾਰਨ ਨਹੀਂ ਬਣਾਏ ਸੀ। ਪੁਰਾਣੇ ਸਮਿਆਂ ਵਿੱਚ ਟੱਬਰ ਵੱਡੇ ਹੁੰਦੇ ਸੀ ਤੇ ਉਹ ਸੋਚਦੇ ਹੁੰਦੇ ਵੀ ਕੱਲ ਨੂੰ ਕੋਈ ਕੁੜੀ ਅੱਡਬਾਰੀ ਹੋਈ, ਉਹਨੂੰ ਕਿਸੇ ਗੱਲ ਦੀ ਤੰਗੀ ਨਾ ਆਏ। ਲੀੜਾ ਕੱਪੜਾ, ਇੱਥੋਂ ਤੱਕ ਕਿ ਮੱਝਾਂ ਵੀ ਦਿੰਦੇ ਰਹੇ ਆ, ਭਾਂਡਾ ਟਿੰਡਾ ਸਭ ਕੁਝ ਦੇ ਕੇ ਤੋਰਦੇ ਹੁੰਦੇ ਸੀ ਵੀ ਟੱਬਰ ਵੱਡੇ ਆ, ਕੱਲ ਨੂੰ ਅੱਡ ਹੋਊਗੀ, ਆਪਣਾ ਲੈ ਕੇ ਵੱਖਰਾ ਤੇ ਹੋ ਜੂਗੀ ਨਾ, ਤੇ ਇਹਦੇ ਮੂੰਹ ਵੱਲ ਨਾ ਵੇਖਣਾ ਪਊਗਾ। ਪਰ ਅੱਜ ਕੱਲ੍ਹ ਜਿਉਂ-ਜਿਉਂ ਲੋਕਾਂ ਵਿੱਚ ਲਾਲਚ ਵੱਧਦੇ ਗਏ ਆ ਨਾ, ਤਿਉਂ ਤੇ ਇਹਨੇ ਦਾਜ ਦਾ ਰੂਪ ਖਤਰਨਾਕ ਧਾਰਨ ਕਰ ਲਿਆ ਪੂਰਾ। ਹੁਣ ਤਾਂ ਲੋਕਾਂ ਵਿੱਚ ਸਿਰਫ ਲਾਲਚ ਹੀ ਰਹਿ ਗਿਆ ਵਾ। ਪਹਿਲਾਂ ਇਹਨਾਂ ਗੱਲਾਂ ਦਾ ਕੋਈ ਮਤਲਬ ਹੁੰਦਾ ਸੀ।
ਹੁਣ ਤੇ ਵੀਰ ਜੀ ਇਹੋ ਜਿਹੀਆਂ ਚੀਜ਼ਾਂ ਨੂੰ ਤੇ ਕੋਈ ਕੁੱਖ ਸਮਝਦਾ ਹੀ ਨਹੀਂ ਆ। ਹੁਣ ਤੇ ਮੰਗ ਹੁੰਦੀ ਆ ਗੱਡੀਆਂ ਦੀ, ਸੋਨੇ ਦੀ,
ਸੋਨਾ ਹੋ ਗਿਆ।
ਕੱਪੜੇ ਆ ਗਏ ਚੰਗੇ ਤੋਂ ਚੰਗੇ, ਸਮਾਨ ਦਿਓ ਜਾਂ ਘਰ ਦਾ, ਉਹ ਜਿਹੜੀਆਂ ਚੀਜ਼ਾਂ ਉਹ ਤਾਂ ਖਤਮ ਹੀ ਹੋ ਗਈਆਂ ਵਾ।
ਤੇ ਹਾਂ, ਜਾਂ ਪ੍ਰਾਪਰਟੀ ਦੀ।
ਆਹੋ, ਪਹਿਲਾਂ ਇਹ ਘਰ ਦੀਆਂ ਚੀਜ਼ਾਂ ਹੁੰਦੀਆਂ ਘਰੇਲੂ ਵੀ ਆ ਤਵਾ ਪਰਾਤਾਂ ਜਿਹੜੀਆਂ ਘਰ ਦਾ ਰਸੋਈ ਦਾ ਸਮਾਨ ਦੇ ਦੋ ਧੀ ਨੂੰ ਵੀ ਤੰਗੀ ਨਾ ਹੋਏ ਜਦੋਂ ਕਿਤੇ।
ਉਹੀ ਜਿਹੜੀ ਆਂਦੇ ਹੁੰਦੇ ਸੀ ਪੇਟੀ ਦਿੰਦੇ ਆ,
ਆਹੋ।
ਹਾਂ,
ਤੇ ਪੇਟੀ ਦੇ ਵਿੱਚ ਇਹੋ ਸਮਾਨ ਹੁੰਦਾ ਸੀ ਕਿ ਬਿਸਤਰੇ ਹੋਣੇ ਤੇ ਤਵੇ ਪਰਾਤਾਂ ਤੇ ਭਾਂਡਾ ਟਿੰਡਾ ਹੋਣਾ।
ਹੂੰ।
ਉਦੋਂ ਹਰੇਕ ਚੀਜ਼ ਲੋੜ ਵਾਲੀ ਹੁੰਦੀ ਸੀ ਵੀ ਜੋ ਜਿਹੜੀ ਚੀਜ਼ ਦੀ ਲੋੜ ਪੈਣੀ ਕੱਲ੍ਹ ਨੂੰ ਧੀ ਆਪਣੀ ਨੂੰ, ਉਹ ਚੀਜ਼ ਦੇਣੀ ਉਹਨਾਂ ਨੇ।
ਹਾਂ, ਚਲੋ ਹੁਣ ਮੇਰੇ ਵੀਰ ਨੇ ਨਾ ਪੁਰਾਣੀ ਪ੍ਰਥਾ ਫੇਰ ਸ਼ੁਰੂ ਕਰਨੀ ਆ। ਹੁਣ ਮੈਨੂੰ ਤੁਸੀਂ ਏਦਾਂ ਕਰਿਓ, ਹੁਣ ਲੈ ਲਓ ਸਮਾਨ ਏਦਾਂ ਦਾ ਤੇ ਮੇਰਾ ਦਾਜ ਦਓ ਤੇ ਮੈਂ ਜਾਵਾਂ।
ਆਹੋ, ਨਹੀਂ ਲਾਲਚ ਚਲੋ ਇਹ ਅੱਜ ਕੱਲ੍ਹ ਤਾਂ ਦੁਨੀਆ ਲਾਲਚ ਕਰਦੀ ਹੈ ਨਾ, ਤੇ ਪਰ ਇਹ ਆ ਵੀ ਹੁਣ ਅਸੀਂ ਲੋੜ ਪੈਣ ਨੂੰ ਜਿਹੜਾ ਸਮਾਨ ਚਾਹੀਦਾ ਤੁਹਾਨੂੰ ਉਹ ਸਮਾਨ ਦਵਾਂਗੇ।
ਕੋਈ ਨਹੀਂ, ਜੋ ਤੈਨੂੰ ਚਾਹੀਦਾ ਵਾ।
ਚਲੋ ਫਿਰ ਹੁਣ ਤੁਸੀਂ ਏਦਾਂ ਕਰੋ ਦੋਵੇਂ ਜਾਣੇ, ਮੇਰੇ ਵਾਸਤੇ ਨਾ ਇੱਕ ਨਿੱਕੀ ਜਿਹੀ ਪੇਟੀ ਤਿਆਰ ਕਰ ਦਿਓ।
ਇੰਨੀ
ਇੰਨੀ, ਆਹੋ,
ਇੰਨੀ ਕੁ ਪੇਟੀ ਤੇਰੇ ਜਿੱਡੀ? ਚੱਲ ਠੀਕ ਹੈ,
ਇੰਨੀ ਕੁ ਪੇਟੀ ਚ ਕੀ ਪੈਣਾ ਵਾ?
ਇੰਨੀ ਕੁ ਪੇਟੀ ਦੇ ਵਿੱਚ ਪਾ ਦਿਓ ਮੈਨੂੰ ਜੋ ਜੋ ਸਮਾਨ ਚਾਹੀਦਾ, ਮੈਂ ਲੈ ਕੇ ਤੇ ਆਪਣਾ ਜਾਵਾਂ।
ਫਿਰ ਤਾਂ ਥੋੜਾ ਹੀ ਮੰਗਿਆ ਵਾ।
ਹਾਂ ਹਾਂ।
ਇੰਨਾ ਹੀ ਬੜਾ ਵਾ ਮੈਨੂੰ ਨਾ, ਤੁਸੀਂ ਇੰਨਾ ਕੁ ਸਮਾਨ ਹੀ ਮੇਰੇ ਵਾਸਤੇ ਸੋਨੇ ਵਰਗਾ ਆ।
ਚੱਲ ਕੋਈ ਨਾ, ਜਿਹੜੇ ਵੀ ਸਮਾਨ ਦੀ ਲੋੜ ਆ ਤੇ ਕੋਈ ਗੱਲ ਨਹੀਂ, ਅਸੀਂ ਕਰ ਦਿੰਦੇ ਆ।
ਹਾਂ, ਜਿਹੜੀ ਚੀਜ਼ ਦੀ ਲੋੜ ਵਾ ਨਾ, ਤੂੰ ਦੱਸ ਦੇ ਸਾਨੂੰ, ਹਰ ਚੀਜ਼ ਤੈਨੂੰ ਅਸੀਂ ਭੇਜ ਦਾਂਗੇ।
ਅੱਵਲ ਤੇ ਹਰ ਇੱਕ ਚੀਜ਼ ਘਰ ਹੈਗੀ ਆ, ਤੇ ਜੇ ਕੋਈ ਨਾ ਵੀ ਹੋਏਗੀ ਤਾਂ ਅਸੀਂ ਬਾਜ਼ਾਰੋਂ ਲੈ ਆਉਂਦੇ ਆ ਜਾ ਕੇ, ਤੇ
ਹਾਂ,
ਨਹੀਂ ਨਹੀਂ, ਕੋਈ ਨਹੀਂ, ਸਾਰਾ ਕੁਝ ਘਰੋਂ ਹੀ ਹੋ ਜਾਣਾ ਵਾ ਰੈਡੀ।
ਓਦਾਂ ਬਣੀਆਂ ਪਿਆ ਸਾਰਾ ਸਮਾਨ।
ਭੈਣ ਭਰਾ ਇਸੇ ਕੰਮ ਲਈ ਤੇ ਹੁੰਦੇ ਆ, ਔਖੇ ਵੇਲੇ ਬਾਂਹ ਫੜਦੇ ਆ।
ਬਸ ਇਹੀ ਆ ਕਿ ਸਭ ਕੁਝ ਠੀਕ ਹੋ ਜਾਏ, ਹੁਣ ਜਿੱਦਾਂ ਚੱਲਣ ਡਿਆ ਨਾ ਇਦਾਂ ਹੀ ਰਹੇ।
ਮੈਂ ਤੇ ਆਨੀ ਹੁਣ ਸਾਰਾ ਕੁਝ ਠੀਕ ਹੋ ਹੀ ਜਾਣਾ ਗਾਂਹ ਗਾਂਹ, ਕਿਉਂਕਿ ਹੁਣ ਕਵਲ ਨੂੰ ਸਭ ਪਤਾ ਲੱਗ ਗਿਆ। ਹੁਣ ਇਹ ਤੋਂ ਅੱਗੇ ਤਾਂ ਹੁਣ ਉਹ ਹੋਰ ਕੁਝ ਕਰਨੋਂ ਰਹੀਆਂ।
ਨਹੀਂ, ਹੁਣ ਉਹਨਾਂ ਨੇ ਗਾਂਹ ਗਾਂਹ ਕਰਨਾ ਕੀ ਆ, ਹੁਣ ਤੇ ਉਹਨਾਂ ਨੂੰ ਨਸੀਹਤ ਮਿਲਣੀ ਆ ਸਗੋਂ।
ਚਲੋ ਜੋ ਮਰਜ਼ੀ ਹੋਵੇ, ਅਸੀਂ ਤੇ ਹੁਣ ਉਧਰ ਨੂੰ ਵੇਖਣਾ ਨਹੀਂ ਹੈਗਾ ਮੁੜ ਕੇ।
ਹੁਣ ਕਰਨ ਜੋਗੀ ਥੋੜੀ ਕੋ ਰਹਿ ਗਿਆ ਜਦੋਂ। ਆਹੋ
ਦੋਵੇਂ ਮਾਵਾਂ ਧੀਆਂ ਰਹਿ ਗਈਆਂ ਵਾ।
ਆਹੋ, ਵੀ ਧੀ ਵੀ ਘਰ ਆਣ ਕੇ ਬਹਿ ਗਈ ਆ, ਪੁੱਤ ਘਰੋਂ ਚਲ ਗਿਆ, ਤੇ ਹੋਰ ਇਹੋ ਕੁਛ ਹੀ ਤੇ ਹੁੰਦਾ ਵਾ ਘਰ ਦੇ ਵਿੱਚ, ਪੁੱਤਾਂ ਨਾਲ ਤਾਂ ਰੌਣਕ ਹੁੰਦੀ ਆ।
ਦੁੱਖ ਤੇ ਉਦਾਂ ਵਿੱਕੀ ਭਾਜੀ ਦੇ ਘਰ ਦਾ ਲੱਗਦਾ, ਨਿੱਕੀ ਜਿਹੀ ਕੁੜੀ ਆ, ਕਿ ਸਾਡੇ ਕਰਕੇ ਤੇ ਉਹਨਾਂ ਦੇ ਘਰ ਵੀ ਵਿਗਾੜ ਪੈ ਗਿਆ। ਪਾਇਆ ਤੇ ਭਾਵੇਂ ਉਹਨੇ ਹੀ ਆ, ਪਰ ਉਹਨਾਂ ਦਾ ਵੀ ਤੇ ਘਰ ਖਰਾਬ ਹੋਣ ਹੀ ਡਿਆ ਨਾ।
ਹੂੰ।
ਚੱਲ ਹੁਣ ਮੈਂ ਤੇ ਇਹੋ ਆਨੀ ਆ, ਕਿਸੇ ਤਰੀਕੇ ਇਹ ਹੁਣ ਆਪਣੇ ਉੱਥੇ ਚੱਲ ਜਾਵੇ ਸਹੁਰੇ ਤੇ ਉੱਥੇ ਤੁਰੀ ਰਵੇ ਆਪਣੇ ਪੇਕੇ ਜਿੱਦਾਂ ਮਰਜ਼ੀ। ਬਾਅਦ ਚੋਂ ਜਦੋਂ ਅਸੀਂ ਨਾ ਉੱਥੇ ਹੋਵਾਂਗੇ, ਹੁਣ ਕੋਈ ਗੱਲਬਾਤ ਨਹੀਂ ਹੋਣੀ, ਜੋ ਮਰਜ਼ੀ ਮਾਵਾਂ ਧੀਆਂ ਕਰਨ।
ਹੂੰ।
ਚੱਲ ਕੋਈ ਨਹੀਂ, ਬਾਕੀ ਵੀਰ ਜੀ ਤੁਸੀਂ ਨਾ ਵਿੱਕੀ ਭਾਜੀ ਨੂੰ ਫੋਨ ਜ਼ਰੂਰ ਲਾਇਓ ਕਿ ਚਲੋ ਤੁਸੀਂ ਹੁਣ ਜੋ ਗੱਲ ਹੋ ਗਈ ਆ ਤੁਸੀਂ ਛੱਡੋ, ਤੇ ਜਦੋਂ ਕਵਲ ਇੱਥੇ ਆ ਜਾਣਗੇ ਥੋੜਾ ਟਾਈਮ ਪਾ ਕੇ, ਤੇ ਤੁਸੀਂ ਵੀ ਉਹਨੂੰ ਲੈ ਆਇਓ ਤੇ ਆਪਣੇ ਘਰ ਤੁਸੀਂ ਵੀ ਵਸੋ ਰਸੋ।
ਹਾਂ। ਆਹ ਤੁਸੀਂ ਕਿਉਂ ਆਪਣਾ ਘਰ ਅੱਡੇ 'ਚ ਖਰਾਬ ਕਰਨਾ।
ਹੋਰ ਅਸੀਂ ਆਪਣਾ ਵਸਾ ਕੇ ਬਹਿ ਜੀ, ਉਹਨਾਂ ਦਾ ਹੀ ਉਜਾੜ ਦਈਏ, ਸਾਡੇ ਵਾਸਤੇ ਸਹੀ
ਹਾਂ।
ਆਹੋ, ਨਿਆਣੀ ਜੀ ਹੈਗੀ ਆ ਵਿਚਾਰੀ, ਕੱਲ ਨੂੰ ਉਹਨੇ ਸਕੂਲੇ ਵੀ ਜਾਣਾ ਹੁੰਦਾ, ਕਈ ਕੰਮ ਹੁੰਦੇ ਆ, ਤੇ ਸਾਰੇ ਮਾਂ ਤੋਂ ਬਗੈਰ ਥੋੜੀ ਕੋਈ ਹੁੰਦਾ।
ਗੱਲ ਨਹੀਂ। ਗੱਲ ਤੇ ਫੇਰ ਉੱਥੇ ਆਉਣੀ ਆ ਨਾ ਕਿ ਭਰਜਾਈ ਦਾ ਕਰਕੇ ਇਦਾਂ ਹੋਇਆ ਵਾ।
ਹੂੰ।
ਤੇ ਤੁਸੀਂ ਗੱਲ ਕਰਿਓ, ਠੀਕ ਆ?
ਕੋਈ ਨਹੀਂ, ਮੈਂ ਆਪ ਗੱਲ ਕਰਾਂਗਾ ਉਹਨਾਂ ਤੇ ਉਹਨੂੰ ਕਹਾਂਗਾ ਵੀ ਤੂੰ ਲੈ ਆ ਜਾ ਕੇ ਉਹਨੂੰ ਪ੍ਰੀਤੀ ਨੂੰ।
ਚੰਗਾ। ਹੂੰ।